Bikram majithia ਸਭ ਤੋਂ ਵੱਡਾ ਖੁੰਖਾਰ ਅਪਰਾਧੀ ਪੰਜਾਬ ਦਾ, ਜਿਹਨੇ ਪੰਜਾਬ ਦੇ ਹਜ਼ਾਰਾਂ ਪੁੱਤ ਨਸ਼ਿਆਂ ਦੇ ਨਾਲ ਮਰਵਾਏ, ਲੱਖਾਂ ਟਨ ਹੈਰੋਇਨ ਪਾਕਿਸਤਾਨ ਨਾਲ ਸੰਬੰਧ ਕੇ ਇਹਦੇ ਹੈਰੋਇਨ ਕਿੱਥੋਂ ਆਉਂਦੀ ਆ? ਉੱਧਰੋਂ ਆਉਂਦੀ ਆ। ਤੇ ਇਹ ਮਜੀਠੀਆ ਪਰਿਵਾਰ ਹੀ ਤੇ ਇਹਨਾਂ ਦੇ ਐਮ ਐਲ ਏ ਹਰਮੀਤ ਸੰਧੂ ਹੁਣੀ, ਜਿਨ੍ਹਾਂ ਦੇ ਉੱਤੋਂ ਇੰਨੀ ਇੰਨੀ ਰਿਕਵਰੀਆਂ ਹੁੰਦੀਆਂ, ਤੇ ਸਾਰੇ ਹੀ ਇਸ ਗੱਲ ਦੇ ਦੋਸ਼ੀ ਆ। ਭਾਈ ਨਰਾਇਣ ਸਿੰਘ ਚੌੜੇ ਤੇ ਜਿੰਨੇ ਤੁਸੀਂ ਇਕੱਤੀ ਕੇਸ ਕਹਿੰਦੇ ਹੋ, ਉਹਨਾਂ ਦੇ ਅੱਜ ਦੀ ਤਰੀਕ 'ਚ ਕੋਈ ਕੇਸ ਪੈਂਡਿੰਗ ਨਹੀਂ ਹੈਗਾ। ਉਹਨਾਂ ਦੇ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਅੰਡਰਗੋਨ ਆਰਮਜ਼ ਐਕਟ ਦੇ ਵਿੱਚ ਸਜ਼ਾ ਹੋਈ ਸੀ ਚੰਡੀਗੜ੍ਹ 'ਚ, ਪੰਜ ਸੌ ਰੁਪਈਆ ਜੁਰਮਾਨਾ।
ਜੀ। ਐਜ਼ ਅ ਵਕੀਲ ਉਹਨਾਂ ਨੂੰ ਮਿਲੇ ਔਰ ਪੇਸ਼ੀ ਤੋਂ ਬਾਅਦ ਜਿਹੜੀ ਰਿਮਾਂਡ ਆ ਤਿੰਨ ਦਿਨ ਦੀ ਫਿਰ ਵਧਾ ਦਿੱਤੀ ਗਈ ਹੈਗੀ ਹੈ। ਸੋ ਕੀ ਉਹਨਾਂ ਦਾ ਕਹਿਣਾ ਹੈਗਾ ਇਸ ਬਾਰੇ ਦੇ ਵਿੱਚ? ਕੀ ਉਹਨਾਂ ਨੂੰ ਕੋਈ ਤੁਹਾਨੂੰ ਮਿਲ ਕੇ ਲੱਗਾ ਵੀ ਕੋਈ ਪਛਤਾਵਾ ਹੈ?
ਸੋ ਜੇ ਕੇਸ ਪੈਂਡਿੰਗ ਹੋਣ ਦੇ ਨਾਲ ਕੋਈ ਖੂੰਖਾਰ ਅਪਰਾਧੀ ਆ, ਤੇ ਪੰਜਾਬ ਦਾ ਸਭ ਤੋਂ ਵੱਡਾ ਖੂੰਖਾਰ ਅਪਰਾਧੀ ਬਿਕਰਮ ਮਜੀਠੀਆ, ਜਿਹਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਨਸ਼ਿਆਂ ਦੇ ਨਾਲ ਮਾਰਿਆ। ਆਪ ਤਾਂ ਤੁਸੀਂ ਕਤਲਾਂ ਦੇ ਕੇਸਾਂ ਦੀ, ਬੇਅਦਬੀ ਦੇ ਕੇਸਾਂ ਦੀ, ਭਾਂਡੇ ਧੋਣ ਦੀ ਸਜ਼ਾ ਲੈ ਲਈ, ਤੇ ਦੂਜੇ ਬੰਦੇ ਨੂੰ ਕਹਿੰਦੇ ਹੋ ਵੀ ਜਿਹਨੇ ਕੁਝ ਵੀ ਨਹੀਂ ਕੀਤਾ, ਹਵਾ 'ਚ ਹੀ ਗੋਲੀ ਚੱਲੀ ਆ, ਸ਼ਾਇਦ ਉਹ ਵੀ ਨਹੀਂ ਚੱਲੀ, ਮੀਡੀਆ ਹੀ ਕਹਿ ਰਿਹਾ ਇਹ, ਤਾਂ ਉਹਨੂੰ ਕਹਿੰਦੇ ਹੋ ਵੀ ਤੁਸੀਂ ਫਾਹੇ ਲਾ ਦਿਓ।
ਹੂੰ
ਸੋ ਉਹਨਾਂ ਕੇਸਾਂ ਦੀ ਜਿਹੜੇ ਇਹਨਾਂ ਨੇ ਐਡਮਿਟ ਕਰ ਲਏ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਮੇਤ Sukhbir badal, ਵੀ ਅਸੀਂ ਬਹਿਬਲ ਕਲਾਂ ਗੋਲੀ ਚਲਾਈ, ਗੁਨਾਹ ਮੰਨਿਆ ਅਸੀਂ, ਹਾਂ ਅਸੀਂ ਮੰਨਿਆ ਜੀ, ਬੇਅਦਬੀ ਕੀਤੀ, ਸਰਸਾ ਸਾਧ ਨਾਲ ਜਾਰੀ ਕੀਤੀ। ਉਹ ਇੱਕ ਰੇਪਿਸਟ ਸਾਧ ਜਿਹੜਾ ਹੈਗਾ ਆ, ਉਹਨੂੰ ਕੋਰਟ ਨੇ ਲਿਖਿਆ ਹੋਇਆ ਬੀਸਟ, ਜਾਨਵਰ ਲਿਖਿਆ ਹੋਇਆ, ਦਰਿੰਦਾ, ਸਰਸੇ ਵਾਲੇ ਸਾਧ ਨੂੰ, ਉਹਦੇ ਯਾਦ ਸੀ ਇਹ।
ਹੂੰ
ਉਹ ਤਾਂ ਆਪਣੇ ਜੁਰਮਾਂ ਦੀ ਕਹਿੰਦੇ ਅਸੀਂ ਦੋ ਦਿਨ ਭਾਂਡੇ ਧੋ ਕੇ ਵਿਹਲੇ ਹੋ ਜਾਈਏ, ਤੇ ਇਹਨਾਂ ਦਾ ਤਾਂ ਪਤਾ ਕੋਈ ਨਹੀਂ।
ਹੂੰ
ਕੱਲ੍ਹ ਨੂੰ ਸਰਸੇ ਵਾਲੇ ਨੂੰ ਕਹਿਣ ਵੀ ਤੂੰ ਪੰਜ ਸੁਖਮਨੀ ਸਾਹਿਬ ਦੇ ਪਾਠ ਕਰ ਲਾ ਤੇ ਤੈਨੂੰ ਵੀ ਮਾਫੀ ਮਿਲ ਜੂ। ਤੇ ਜਿਹੜੇ ਭਾਈ ਨਰਾਇਣ ਸਿੰਘ ਦੇ ਕੇਸ ਆ, ਉਹ ਦੁਨਿਆਵੀ ਅਦਾਲਤ ਚ ਆ ਗਏ, ਜਾਂ ਤਾਂ ਆਪਣੇ ਕੇਸ ਵੀ ਦੁਨਿਆਵੀ ਅਦਾਲਤ ਦੇ ਵਿੱਚ ਲੈ ਆਓ, ਐਡਮਿਟ ਕਰੋ ਵੀ ਅਸੀਂ ਸਿੱਖ ਨੌਜਵਾਨਾਂ ਤੇ ਗੋਲੀਆਂ ਚਲਾਈਆਂ, ਬੇਅਦਬੀਆਂ ਕੀਤੀਆਂ, ਜਾਂ ਨਰਾਇਣ ਸਿੰਘ ਦਾ ਕੇਸ ਵੀ ਫਿਰ ਅਕਾਲ ਤਖਤ ਤੇ ਲਾ ਲਓ, ਪੰਜ ਨਹੀਂ ਦਸ ਪਾਠ ਕਰ ਲੂਗਾ ਸੁਖਮਨੀ ਸਾਹਿਬ ਦੇ।
ਹੂੰ
ਜਿਹਦੇ ਤੇ ਕੇਸ ਪੈਂਡਿੰਗ ਆ, ਉਹਨੂੰ ਵੀ ਤੁਸੀਂ ਕ੍ਰਿਮੀਨਲ ਨਹੀਂ ਕਹਿ ਸਕਦੇ ਜਿੰਨਾ ਚਿਰ ਤੱਕ ਬੰਦਾ ਕਨਵਿਕਟ ਨਹੀਂ ਹੋ ਜਾਂਦਾ। ਕਨਵਿਕਟ ਹੋ ਕੇ ਉਹਦਾ ਅਪੀਲ ਦਾ ਹੱਕ ਹੈਗਾ ਹਾਈ ਕੋਰਟ, ਸੁਪਰੀਮ ਕੋਰਟ। ਤੇ ਜਿਹੜੇ ਜਿਹੜੇ ਖਾਸ ਤੌਰ ਤੇ ਲੀਡਰ ਭਾਈ ਨਰਾਇਣ ਸਿੰਘ ਨੂੰ ਟੈਰਰਿਸਟ, ਖੁੰਖਾਰ ਅੱਤਵਾਦੀ ਕਹਿ ਰਹੇ ਨੇ, ਉਹਨਾਂ ਦੇ ਲੀਗਲ ਪ੍ਰੋਸੀਡਿੰਗ ਚਲਾਵਾਂਗੇ ਅਸੀਂ ਤੇ ਉਹਨਾਂ ਨੂੰ ਲਿਆਵਾਂਗੇ ਅਦਾਲਤਾਂ ਦੇ ਵਿੱਚ ਘੜੀਸ ਕੇ ਵੀ ਤੁਸੀਂ ਇੱਕ ਸਕਾਲਰ ਬੰਦੇ ਨੂੰ ਜਿਹੜਾ ਇਹੋ ਜਿਹੇ, ਤੁਸੀਂ ਕਹੋ ਵੀ ਹਾਂ ਉਹਦੇ ਤੇ ਕੇਸ ਦਰਜ ਆ, ਉਹਦੇ ਤੇ ਐਫ ਆਈ ਆਰ ਦਰਜ ਹੋ ਗਈ, ਉਹ ਅਰੈਸਟ ਹੋ ਗਈ।
ਹੂੰ
ਜੋ ਲੀਗਲ ਟਰਮਨੋਲੋਜੀ ਜਿਹੜੀ ਅਦਾਲਤਾਂ ਨਹੀਂ ਵਰਤਦੀਆਂ, ਕਿਸੇ ਨੂੰ ਕਿਸੇ ਨੂੰ ਟੈਰਰਿਸਟ ਕਹਿਣਾ, ਉਹਦੇ ਕਿੰਨੀ ਉਹਦੀ ਡੀਫੇਮ ਕਰ ਰਹੇ ਹੋ ਤੁਸੀਂ। ਟੈਰਰਿਸਟ ਡਿਕਲੇਅਰ ਕਰਨ ਲਈ ਜਿਹੜੀ ਐਮ ਐਚ ਏ ਦਾ ਨੋਟੀਫਿਕੇਸ਼ਨ ਹੁੰਦਾ ਕਿਸੇ ਨੂੰ ਤੁਸੀਂ ਟੈਰਰਿਸਟ ਡਿਕਲੇਅਰ ਕਰਨਾ। ਸਮੇਤ ਮਜੀਠੀਆ ਜਾਂ ਅਕਾਲੀ ਦਲ ਵਾਲੇ ਸਾਰੇ ਸੁਚੇਤ ਹੋ ਜਾਓ, ਤੇ ਇਹ ਤੁਹਾਨੂੰ ਅਦਾਲਤਾਂ ਦੇ ਵਿੱਚ ਇਹ ਲਿਆਵਾਂਗੇ ਜਦੋਂ ਤੁਸੀਂ ਜਿਹੜੇ ਇਹੋ ਜਿਹੇ ਸਕਾਲਰ ਬੰਦਿਆਂ ਦੇ ਵਾਸਤੇ ਇਹੋ ਜਿਹੇ ਘਟੀਆ ਸ਼ਬਦਾਵਲੀ ਵਰਤਦੇ ਹੋ। ਇਹ ਕੋਈ ਸ਼ਖਸੀ ਰਹਿਣੀ ਦੀਆਂ ਕੁਤਾਹੀਆਂ ਜਾਂ ਕੁਰਹਿਤਾਂ ਥੋੜ੍ਹੋ ਆ, ਇਹ ਤਾਂ ਸਿੱਧੇ ਕਤਲ ਮੰਨ ਰਹੇ ਆ ਵੀ ਅਸੀਂ ਗੋਲੀਆਂ ਚਲਾਈਆਂ, ਕਤਲ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ।
ਹੂੰ
ਚੋਲਾ ਪਾ ਕੇ ਬਰਛਾ ਦੇਣਾ ਤੇ ਪਹਿਰੇਦਾਰੀ ਤੇ ਲਾਉਣਾ ਤਾਂ ਸਨਮਾਨ ਆ, ਇਹ ਕੋਈ ਇਹ ਕੋਈ ਸਜ਼ਾ ਥੋੜ੍ਹਾ ਆ।
ਹੂੰ
ਉਹ ਤਾਂ ਸਗੋਂ ਉਹਦਾ ਅਪਮਾਨ ਨਹੀਂ, ਕੋਈ ਉਹਨੂੰ ਸਨਮਾਨ ਕੀ ਸਨਮਾਨਿਤ ਕਰਤਾ, ਉਹਨੂੰ ਚੋਲਾ ਦੇਤਾ, ਸਰੋਪੇ ਵਾਂਗੂ ਦੇਤਾ ਉਹਨੂੰ ਚੋਲਾ, ਜਾਂ ਨੀਲਾ ਚੋਲਾ ਪਾ ਕੇ ਉੱਥੇ ਬਹਿ ਜਾ ਤੇ ਬਰਛਾ ਲੈ ਕੇ ਖੜਾ ਹੋ ਜਾ।
ਹੂੰ
ਇਹ ਪੋਲੀਟੀਕਲ ਸਿਆਸੀ ਤੌਰ ਤੇ ਵਿਚਰਦੇ ਆ ਗਲਤੀਆਂ, ਤੇ ਪੋਲੀਟੀਕਲ ਤਾਂ ਉਹਨਾਂ ਤੇ ਕੋਈ ਰੋਕ ਹੀ ਨਹੀਂ ਲਾਈ ਵੀ ਹਾਂ ਬਈ ਤੁਸੀਂ ਵੀਹ ਸਾਲ ਨਹੀਂ ਇਸ ਪੋਲੀਟੀਕਲ ਸੱਤਾ ਦੇ ਵਿੱਚ ਆ ਸਕਦੇ, ਵੀ ਸੁਖਮਨੀ ਸਾਹਿਬ ਦਾ ਪਾਠ ਕਰ ਲਓ ਤੇ ਉੱਥੇ ਭਾਂਡੇ ਧੋ ਲਓ। ਜਿਹੜੀ ਦੁਨੀਆ ਇੰਨੀਆਂ ਗੁਰੂ ਘਰ 'ਚ ਜੋੜਿਆਂ ਦੀ ਤੇ ਭਾਂਡਿਆਂ ਦੀ ਸੇਵਾ ਕਰਦੀ, ਉਹ ਸਜ਼ਾ ਲੱਗੀ ਉਹਨਾਂ ਨੂੰ ਕੋਈ? ਜਾਂ ਜਿਹੜਾ ਬੰਦੇ ਪੰਜ ਪੰਜ ਪਾਠ ਕਰਦੇ ਆ, ਉਹ ਸਜ਼ਾ ਦੇ ਕਰਕੇ ਕਰਦੇ ਆ? ਉਹ ਆਪਣੇ ਮਨ ਦੀ ਸ਼ੁੱਧੀ ਵਾਸਤੇ ਕਰਦੇ ਆ। ਉਹਨਾਂ ਤੋਂ ਉਹਨਾਂ ਦਾ ਅੰਦਰਲਾ ਉੱਘੜ ਕੇ ਆ ਗਿਆ ਵੀ ਉਹ ਸਿਰਫ ਨਕਾਬ ਪਾਇਆ ਹੋਇਆ ਉਹਨਾਂ ਨੇ, ਵੀ ਕਿਸ ਤਰ੍ਹਾਂ ਭੇਖ ਕਰਕੇ ਤੇ ਉਹ ਆਪਣੇ ਆਪ ਨੂੰ ਬੜੇ ਨਿਮਾਣੇ ਸਿੱਖ ਵਜੋਂ ਪੇਸ਼ ਕਰ ਰਹੇ ਆ।
ਹੂੰ
ਇਹ ਅੰਦਰ ਇਹਨਾਂ ਦੇ ਦਰਿੰਦੇ ਹੀ ਬੈਠੇ ਹੋਏ ਆ। ਜਦੋਂ ਇਹਨਾਂ ਦਾ ਬਿਲਕੁਲ ਗਰਾਊਂਡ ਖੁੱਸ ਗਿਆ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ, ਪੰਚਾਇਤੀ ਚੋਣਾਂ 'ਚ ਵੀ ਇਹਨਾਂ ਦੀ ਪੰਜਾਬੀ ਕਹਿ ਲਓ ਕੀਸੀ ਹੋ ਗਈ, ਤਾਂ ਫਿਰ ਇਹਨਾਂ ਨੂੰ ਲੱਗਿਆ ਵੀ ਅਸੀਂ ਇਹੋ ਜਿਹਾ ਪਖੰਡ ਕਰਕੇ ਤੇ ਸ਼ਾਇਦ ਅਸੀਂ ਹੁਣ ਸੋ ਜੋ ਉੱਥੇ ਗੇਮ ਡਰਾਮਾ ਖੇਡਿਆ ਗਿਆ ਉਹਦਾ ਉਹ ਉੱਘੜ ਗਿਆ।
ਜੀ
ਜਿਹੜਾ ਪਾਜ ਸੀਗਾ, ਕੂੜ ਠੱਗੀ ਗੁੱਝੀ ਨਾ ਰਹੇ, ਮਲੰਮਾ ਉੱਘੜ ਜਾਂਦਾ, ਗੁਰਬਾਣੀ ਕਹਿੰਦੀ। ਸੋ ਉਹਨਾਂ ਦਾ ਸਾਰਾ ਪਾਜ ਉੱਘੜ ਚੁੱਕਿਆ ਹੈਗਾ। ਮਜੀਠੀਆ ਆਪ ਸਮਗਲਰ, ਕ੍ਰਿਮੀਨਲ ਕੇਸ ਸੀ ਉਹਦੇ ਉੱਤੇ ਚੱਲਦੇ, ਸੁਪਰੀਮ ਕੋਰਟ ਤੋਂ ਤੂੰ ਬੇਲ ਲੈ ਕੇ ਆਇਆ ਪੰਜਾਬ ਦੇ ਨੌਜਵਾਨਾਂ ਨੂੰ, ਤੇ ਸਿੱਧਕੀ ਸਿੱਖ ਜਿਹੜਾ ਸਕਾਲਰ ਬੰਦਾ, ਤੇਰਾਂ ਕਿਤਾਬਾਂ ਲਿਖੀਆਂ, ਤੇਰੇ ਵਰਗੇ ਨੇ ਤਾਂ ਇੱਕ ਪੇਜ ਵੀ ਨਹੀਂ ਲਿਖਿਆ ਹੋਣਾ ਇਤਿਹਾਸ ਦਾ, ਤੇ ਤੂੰ ਉਹਨੂੰ ਕਹਿਣ ਡਿਆ ਕ੍ਰਿਮੀਨਲ, ਟੈਰਰਿਸਟ, ਖੂੰਖਾਰ ਅੱਤਵਾਦੀ। ਕਿਉਂਕਿ ਇਹ ਤਾਂ ਕਤਲਾਂ ਦੇ ਕੇਸਾਂ ਦੀ ਕਨਫੈਸ਼ਨ ਆ। ਕਤਲਾਂ ਦੇ ਕੇਸਾਂ ਨੂੰ ਤਾਂ ਲਾਅ ਆਫ the land ਦੇ ਵਿੱਚ ਹੋਊਗਾ ਨਾ ਉਹ, ਫਿਰ ਤਾਂ ਇੱਥੇ ਉਹ ਪੈਦਾ ਹੋ ਜੂਗੀ ਨਾ ਅਰਾਜਕਤਾ ਵੀ ਲੋਕੀ ਕਤਲ ਕਰਕੇ ਅਕਾਲ ਤਖਤ ਤੇ ਚੱਲ ਜਾ ਕਰਨਗੇ ਜੀ, ਕਤਲ ਹੋ ਗਿਆ ਜੀ ਸਾਨੂੰ ਸੇਵਾ ਲਾ ਦਿਓ, ਕਹਿਣਗੇ ਜੀ ਪੰਜ ਦਿਨ ਪਾਠ ਕਰ ਲਾ, ਦੋ ਦਿਨ ਭਾਂਡੇ ਮਾਂਜ ਲਾ। ਤੇ ਉਹਨਾਂ ਨੂੰ ਪ੍ਰਮੋਟ ਕਰ ਰਿਹਾ ਵੀ ਦੇਖੋ ਜੀ ਭਾਂਡੇ ਮਾਂਜੇ, ਥਾਲੀ ਚੱਕ ਕੇ ਸੁਖਬੀਰ ਦੇ ਭੂੰਦੜ ਨੂੰ ਫੜਾਈ, ਭੂੰਦੜ ਨੇ ਧਾਮੀ ਨੂੰ ਫੜਾਤੀ, ਧਾਮੀ ਨੇ ਢੀਂਡਸੇ ਨੂੰ ਫੜਾਤੀ। ਇੰਨੀ ਦੁਨੀਆ ਸੇਵਾ ਕਰਦੀ, ਉੱਥੇ ਕੋਈ ਲੋਕੀ ਜਾ ਕੇ ਫੋਟੋ ਵੀਡੀਓ ਬਣਾਉਂਦੇ ਆ।
Sukhbir badal ਜੋ ਕਿ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਹੋਈ ਤਨਖਾਹ ਜਾਨੀ ਕਿ ਧਾਰਮਿਕ ਸਜ਼ਾ ਪੂਰੀ ਕਰ ਰਹੇ ਸੀਗੇ, ਪਹਿਰੇਦਾਰੀ ਤੇ ਸੀਗੇ, ਤੇ ਉਹਨਾਂ ਦੇ ਉੱਤੇ ਗੋਲੀ ਚਲਾਉਣ ਦੇ ਲਈ ਭਾਈ ਨਰਾਇਣ ਸਿੰਘ ਚੌੜਾ ਹੋਣਾ ਨੂੰ ਗ੍ਰਿਫਤਾਰ ਕੀਤਾ ਗਿਆ ਹੈਗਾ ਔਰ ਛੇ ਦਿਨ ਦੀ, ਮਤਲਬ ਤਿੰਨ ਦਿਨ ਦੀ ਪਹਿਲਾਂ ਰਿਮਾਂਡ ਸੀਗੀ ਔਰ ਹੁਣ ਫਿਰ ਤਿੰਨ ਦਿਨ ਦੀ ਜਿਹੜੀ ਰਿਮਾਂਡ ਹੈ ਉਹ ਪੁਲਿਸ ਦੇ ਵੱਲੋਂ ਉਹਨਾਂ ਦੀ ਲੈ ਲਈ ਗਈ ਹੈ। ਸੋ ਸਾਡੇ ਨਾਲ ਉਹਨਾਂ ਦੇ ਵਕੀਲ ਐਡਵੋਕੇਟ ਜਸਪਾਲ ਸਿੰਘ ਮੁੰਜਪੁਰ ਹੈਗੇ ਨੇ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਦੇ ਕੋਲੋਂ ਜਾਣਨ ਦੀ ਕੋਸ਼ਿਸ਼ ਕਰਦੇ ਹੈਗੇ ਆ ਕਿ ਕੀ ਕੁਛ ਮਨ ਦੇ ਅੰਦਰ ਚੱਲ ਲਿਆ ਸੀਗਾ ਜਿਹੜਾ ਇਸ ਤਰ੍ਹਾਂ ਦੇ ਨਾਲ ਗੋਲਡਨ ਟੈਂਪਲ ਦੇ ਅਸੀਂ ਕਹਿ ਲਈਏ ਕਿ ਬਾਹਰ ਆ ਕੇ ਗੋਲੀ ਚਲਾਈ ਹੈ ਭਾਈ ਚੌੜਾ ਨੇ, ਸੋ ਉਹਦੇ ਬਾਰੇ ਵਿੱਚ ਜਾਣਦੇ ਹੈਗੇ ਆ। ਸੋ ਪਹਿਲਾਂ ਤੇ ਸਰ ਬਹੁਤ ਬਹੁਤ ਤੁਹਾਡਾ ਸਵਾਗਤ ਹੈਗਾ ਤੇ ਸਮਾਂ ਦੇਣ ਲਈ ਤੁਹਾਡਾ ਧੰਨਵਾਦ ਹੈ।
ਕੋਈ ਧੰਨਵਾਦ, ਧੰਨਵਾਦ
ਜੀ। ਸੋ ਜਿਵੇਂ ਅਸੀਂ ਗੱਲ ਕਰ ਰਹੇ ਹੈਗੇ ਆ ਭਾਈ ਨਰਾਇਣ ਸਿੰਘ ਚੌੜਾ ਦੀ, ਤੁਸੀਂ ਅੱਜ ਉਹਨਾਂ ਨੂੰ ਮਿਲੇ ਹੈਗੇ ਹੋ, ਐਜ਼ ਅ ਵਕੀਲ ਉਹਨਾਂ ਨੂੰ ਮਿਲੇ ਹੋ, ਔਰ ਪੇਸ਼ੀ ਤੋਂ ਬਾਅਦ ਜਿਹੜੀ ਰਿਮਾਂਡ ਆ ਤਿੰਨ ਦਿਨ ਦੀ ਫਿਰ ਵਧਾ ਦਿੱਤੀ ਗਈ ਹੈਗੀ ਹੈ, ਸੋ ਕੀ ਉਹਨਾਂ ਦਾ ਕਹਿਣਾ ਹੈਗਾ ਇਸ ਬਾਰੇ ਦੇ ਵਿੱਚ?
ਦੇਖੋ, ਨਰਾਇਣ ਸਿੰਘ ਚੌੜਾ ਦੇ ਉੱਤੇ ਜਿਹੜਾ ਐਫ ਆਈ ਆਰ ਨੰਬਰ ਇੱਕ ਸੌ ਚੌਂਤੀ ਬਟਾ ਚੌਵੀ ਥਾਣਾ ਈ ਡਿਵੀਜ਼ਨ ਅੰਮ੍ਰਿਤਸਰ, ਇਹ ਪੁਰਾਣੀ ਤਿੰਨ ਸੌ ਸੱਤ ਆਈ ਪੀ ਸੀ ਤੇ ਹੁਣ ਇੱਕ ਸੌ ਨੌ ਬੀ ਐਨ ਐਸ ਤੇ ਪੱਚੀ ਸਤਾਈ ਆਰਮਜ਼ ਐਕਟ ਦਾ ਜਿਹੜਾ ਕੇਸ ਦਰਜ ਕੀਤਾ ਹੈਗਾ।
ਹੂੰ
ਸੋ ਉਹਨਾਂ ਨੂੰ ਪਹਿਲਾਂ ਚਾਰ ਤਰੀਕ ਨੂੰ ਅਰੈਸਟ ਪਾ ਕੇ ਤੇ ਪੰਜ ਤੋਂ ਅੱਠ ਤਰੀਕ ਤੱਕ ਰਿਮਾਂਡ ਸੀ ਉਹਨਾਂ ਦਾ ਤਿੰਨ ਦਿਨ ਦਾ ਤੇ ਫਿਰ ਹੁਣ ਅੱਠ ਨੂੰ ਪੇਸ਼ ਕਰਕੇ ਤੇ ਗਿਆਰਾਂ ਤਰੀਕ ਤੱਕ ਦਾ ਰਿਮਾਂਡ ਉਹਨਾਂ ਦਾ ਹੋਇਆ।
ਜੀ, ਹੂੰ
ਇਸ ਟਾਈਮ ਇਹਨਾਂ ਕੋਲੋਂ ਕੁਝ ਵੀ ਇਤਰਾਜ਼ਯੋਗ ਡਿਊਰਿੰਗ ਰਿਮਾਂਡ ਜਿਹੜਾ ਨਹੀਂ ਮਿਲਿਆ, ਤੇ ਜਿਹੜਾ ਰਿਮਾਂਡ ਲੈਣ ਵਧਾਉਣ ਦੀ ਜਿਹੜੀ ਰਿਮਾਂਡ ਪੇਪਰ ਸੀਗੇ ਉਹਦੇ 'ਚ ਪੁਲਿਸ ਨੇ ਇਹੀ ਕਿਹਾ ਸੀਗਾ ਵੀ ਇਹਨਾਂ ਕੋਲੋਂ ਜਿਹੜਾ ਹਥਿਆਰ ਚਾਰ ਤਰੀਕ ਨੂੰ ਫੜਿਆ ਗਿਆ ਉਹਦੇ ਨਾਲ ਦੇ ਹਥਿਆਰ ਇਹਨਾਂ ਨੇ ਲਖੀਮਪੁਰ ਖੀਰੀ ਯੂਪੀ ਦੇ ਵਿੱਚ ਰੱਖੇ ਹੋਏ ਆ, ਉਹ ਖੇਪ ਅਸੀਂ ਬਰਾਮਦ ਕਰਾਉਣ ਵਾਸਤੇ ਲੈ ਕੇ ਜਾਣਾ। ਦਸ ਦਿਨ ਦਾ ਰਿਮਾਂਡ ਮੰਗਿਆ ਸੀ ਤੇ ਤਿੰਨ ਦਿਨ ਦਾ ਰਿਮਾਂਡ ਜਿਹੜਾ ਕੋਰਟ ਨੇ ਦਿੱਤਾ।
ਜੀ
ਕੋਰਟ ਨੇ ਵੀ ਪੁੱਛਿਆ ਵੀ ਤੁਸੀਂ ਇਹਨਾਂ ਪਿਛਲੇ ਤਿੰਨ ਦਿਨਾਂ ਦੇ ਵਿੱਚ ਕੀ ਕੀਤਾ ਤੇ ਕਿਹੜੇ ਕਿਹੜੇ ਜਿਮਨੀਜ਼ ਚੈੱਕ ਕੀਤੀਆਂ ਉਹਨਾਂ ਨੇ, ਤੇ ਕੁਛ ਵੀ ਜਿਹੜਾ ਕ੍ਰੈਡੀਬਲ ਕੋਈ ਵੀ ਸਾਹਮਣੇ ਨਹੀਂ ਆਇਆ ਐਜ਼ ਪਰ ਜੋ ਉੱਥੇ ਆਇਆ, ਕਿਉਂਕਿ ਫਾਈਨਲ ਰਿਪੋਰਟ ਜਿੰਨਾ ਚਿਰ ਤੱਕ ਚਲਾਨ ਨਹੀਂ ਆਉਂਦਾ ਓਨਾ ਚਿਰ ਤੱਕ ਤਾਂ ਨਹੀਂ ਸਾਰੀ ਕਹਾਣੀ ਪਤਾ ਲੱਗ ਸਕਦੀ, ਕਿਉਂਕਿ ਸਾਨੂੰ ਤਾਂ ਐਫ ਆਈ ਆਰ the copy ਵੀ ਨਹੀਂ ਦਿੱਤੀ ਹੋਈ, ਅਸੀਂ ਉਹ ਵੀ ਕੋਰਟ ਨੂੰ ਕਿਹਾ ਤੇ ਉਹਨਾਂ ਨੇ ਐਸ ਐਚ ਓ ਨੂੰ ਡਾਇਰੈਕਸ਼ਨ ਕੀਤੀ ਵੀ ਇਹਨਾਂ ਨੂੰ F I R the copy ਦਿਓ, ਤੇ ਉਹਦੇ ਤੋਂ ਫਿਰ ਅੱਗੇ ਹੁਣ ਗਿਆਰਾਂ ਤਰੀਕ ਨੂੰ ਪੇਸ਼ ਕਰਨਗੇ ਤੇ ਫਾਈਨਲ ਰਿਪੋਰਟ ਜਦੋਂ ਇੱਕ ਸੌ ਤਿਹੱਤਰ ਦੀ ਰਿਪੋਰਟ ਆਊਗੀ ਤੇ ਉਦੋਂ ਕਿਹਾ ਜਾ ਸਕਦਾ ਵੀ ਕਿਸ ਤਰ੍ਹਾਂ ਕੇਸ ਬਣਾਇਆ, ਕੀ ਗਵਾਹ ਹੈਗੇ, ਕੀ ਸਬੂਤ ਹੈਗੇ।
ਹੂੰ ਹੂੰ ਜੀ। ਜੀ। ਸੋ ਪਰ ਇੱਕ ਗੱਲ ਦੱਸੋ, ਜਿਵੇਂ ਤੁਸੀਂ ਉਹਨਾਂ ਨੂੰ ਮਿਲੇ ਹੈਗੇ ਆ, ਕੀ ਕੋਈ ਉਹਨਾਂ ਦੇ ਅੰਦਰ ਅੱਜ ਵੀ ਗੁੱਸਾ ਹੈਗਾ ਆ ਬਾਦਲਾਂ ਦੇ ਪ੍ਰਤੀ ਕਹਿ ਲਓ, ਜਾਂ ਕਿਸੇ ਤਰ੍ਹਾਂ ਦਾ ਕੋਈ ਅਗਰੈਸ਼ਨ ਹੈਗਾ ਜਿਹੜਾ ਉਹਨਾਂ ਨੇ ਕਦਮ ਚੁੱਕਿਆ ਹੈਗਾ, ਤੇ ਕੀ ਉਹਨਾਂ ਨੂੰ ਕੋਈ ਤੁਹਾਨੂੰ ਮਿਲ ਕੇ ਲੱਗਾ ਵੀ ਕੋਈ ਪਛਤਾਵਾ ਹੈ ਜਾਂ ਇਦਾਂ ਦਾ ਉਹਨਾਂ ਦੇ ਮਨ 'ਚ ਕੋਈ ਗਿਲਟ ਵੀ ਹੈਗਾ?
ਨਹੀਂ, ਦੇਖੋ, ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਮੀਡੀਏ ਦੇ ਵਿੱਚ ਹੀ ਚੱਲ ਰਹੀਆਂ ਹੈਗੀਆਂ ਸਾਰੀਆਂ, ਪਛਤਾਵਾ, ਗਿਲਟ ਜਾਂ ਕਿਹਨੇ ਕੀਤਾ ਕਿਹਨੇ ਨਹੀਂ ਕੀਤਾ।
ਪਰ ਉਹ ਤਾਂ ਵੀਡੀਓ 'ਚ ਬਾਂਹ ਖੜੀ ਕਰਕੇ ਆਉਂਦੇ ਹੋਏ ਨਜ਼ਰ ਆਉਂਦੇ ਨੇ।
ਉਹ ਤਾਂ ਦੇਖੋ ਹੁਣ ਉਹਨਾਂ ਨੇ ਜਿਹੜੇ ਕੋਈ ਉਹਨਾਂ ਦੇ ਉੱਥੇ ਉਹਨਾਂ ਦੇ ਸਪੁੱਤਰ ਵੀ ਸੀਗੇ ਉੱਥੇ, ਹੋਰ ਸਮਰਥਕ ਵੀ ਸੀ, ਉਹਨਾਂ ਨੇ ਇੱਕ ਤਰ੍ਹਾਂ ਦਾ ਫਤਿਹ ਹੀ ਸਾਂਝੀ ਕੀਤੀ ਆ।
ਹੂੰ
ਸੋ ਇਹੋ ਜਿਹੀ ਕੋਈ ਗੱਲ ਨਹੀਂ ਜਿਹੜੀ ਮੈਂ ਨਹੀਂ ਕਹਿ ਸਕਦਾ ਵੀ ਇੱਕ ਵਕੀਲ ਤੇ ਕਲਾਇੰਟ ਦੇ ਵਿੱਚ ਜਿਹੜੀ ਕੋਈ ਗੱਲ ਹੈਗੀ ਆ ਉਹ ਉਹਨਾਂ ਦੀ ਆਪਣੀ ਪਰਸਨਲ ਗੱਲ ਹੈਗੀ ਆ।
ਹੂੰ ਹੂੰ
ਸੋ ਉਹਨਾਂ ਨੇ ਮੀਡੀਆ ਨੂੰ ਕੁਛ ਵੀ ਕਹਿਣ ਨੂੰ ਜਾਂ ਕੋਈ ਮੰਨਣ ਨੂੰ ਜਾਂ ਨਹੀਂ ਮੰਨਣ ਨੂੰ, ਕਿਉਂਕਿ ਉਹ ਤਾਂ ਪੁਲਿਸ ਰਿਮਾਂਡ ਦੇ ਵਿੱਚ ਆ ਇੱਕ ਤਰ੍ਹਾਂ ਦੇ ਇੱਕ ਭਾਵੇਂ ਕੋਈ ਇਸ ਤਰ੍ਹਾਂ ਦਾ ਫਿਜ਼ੀਕਲ ਟੌਰਚਰ ਤਾਂ ਨਹੀਂ ਉਹਨਾਂ ਨੂੰ ਕੀਤਾ ਗਿਆ ਉਹਨਾਂ ਦੱਸਣ ਮੁਤਾਬਕ, ਤੇ ਪਰ ਮੈਂਟਲ ਟੌਰਚਰ ਹੁੰਦਾ ਹੀ, ਏਜੰਸੀਆਂ ਆਉਂਦੀਆਂ ਪੁੱਛਗਿੱਛ ਕਰਦੀਆਂ ਹੈਗੀਆਂ।
ਹੂੰ ਜੀ,
ਸੋ ਬਹੁਤਾ ਕੁਛ ਤਾਂ ਕਿਉਂਕਿ ਹੁਣ ਇਹ ਕੋਰਟ ਦੇ ਵਿੱਚ ਆ ਗਿਆ, ਇਹ ਕੋਰਟ ਦੇਖੂਗੀ, ਇਹ ਪੁਲਿਸ ਪ੍ਰੂਵ ਕਰੂਗੀ, ਅਸੀਂ ਉਸ ਚੀਜ਼ ਨੂੰ ਜਿਹੜਾ ਕਾਨੂੰਨ ਮੁਤਾਬਕ ਜਿਹੜਾ ਇੱਕ ਅਕਿਊਜ਼ ਹੈਗਾ ਉਹਨੂੰ ਪ੍ਰੋਸੀਡਿੰਗ ਦੇ ਦੌਰਾਨ ਚੁੱਪ ਰਹਿਣ ਦਾ ਜਿਹੜਾ ਹੱਕ ਹੈਗਾ। ਸੋ ਉਹ ਕਿਵੇਂ ਪ੍ਰੋਸੀਕਿਊਸ਼ਨ ਕਿਵੇਂ ਪ੍ਰੂਵ ਕਰਦੀ ਆ ਵੀ ਵਾਕਈ ਗੋਲੀ ਚੱਲੀ ਨਹੀਂ ਚੱਲੀ, ਤਿੰਨ ਸੌ ਸੱਤ ਬਣਦੀ ਆ, ਤਿੰਨ ਸੌ ਛੱਤੀ ਬਣਦੀ ਆ, ਨੋ ਇੰਜਰੀ ਕੇਸ ਹੈਗਾ, ਹਨਾ, ਕੋਈ ਵੀ ਕਿਸੇ ਦੇ ਕੋਈ ਹਾਰਮ ਨਹੀਂ ਹੋਇਆ, ਕਿਸੇ ਨੂੰ ਹਰਟ ਨਹੀਂ ਹੋਈ।
ਹੂੰ ਹੂੰ
ਸੋ ਇਹ ਸੇ ਸਾਰੀਆਂ ਗੱਲਾਂ ਤਾਂ ਦੇਖੋ ਮੀਡੀਆ ਟ੍ਰਾਇਲ ਇੱਕ ਚੱਲਦਾ ਹੈਗਾ, ਅਕਾਲੀ ਦਲ ਦੇ ਆਗੂ ਵੀ ਕਹੀ ਜਾਂਦੇ ਆ, ਉਹ ਭਾਈ ਨਰਾਇਣ ਸਿੰਘ ਤੇ ਕਈ ਤਰ੍ਹਾਂ ਦੇ ਇਲਜ਼ਾਮ ਲਾਉਂਦੇ, ਪੁਰਾਣੇ ਕੇਸਾਂ ਬਾਰੇ ਗੱਲ ਕਰਦੇ, ਜਦ ਕਿ ਹਾਂ
ਬਿਲਕੁਲ ਬਿਲਕੁਲ ਇਕੱਤੀ ਦੇ ਕਰੀਬ ਕੇਸ ਕਹਿ ਰਹੇ ਕਿ ਦੱਸੇ ਜਾ ਰਹੇ ਹੈਗੇ, ਕ੍ਰਿਮੀਨਲ ਰਿਕਾਰਡ ਰਿਹਾ ਹੈਗਾ। ਜਿਸ ਤਰ੍ਹਾਂ ਦੇ ਨਾਲ ਬੜੀ ਠੇਠ ਭਾਸ਼ਾ 'ਚ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪਾਕਿਸਤਾਨ ਦੇ ਵੱਲੋਂ ਇੱਕ ਤਰ੍ਹਾਂ ਦੇ ਨਾਲ ਟ੍ਰੇਨਿੰਗ ਹਾਸਲ ਕਰਕੇ ਇੱਕ ਖੂੰਖਾਰ ਅਪਰਾਧੀ ਦਰਬਾਰ ਸਾਹਿਬ ਦੇ ਵਿੱਚ ਘੁੰਮ ਰਿਹਾ ਸੀਗਾ ਨਰਾਇਣ ਸਿੰਘ ਚੌੜਾ ਦੇ ਰੂਪ ਵਿੱਚ।
ਉਹ ਨਹੀਂ ਦੇਖੋ ਦੇਖੋ ਖੰਖਾਰ ਅਪਰਾਧੀ ਦਾ ਬਿਕਰਮ ਮਜੀਠੀਆ ਆ ਸਭ ਤੋਂ ਵੱਡਾ। ਇਹ ਜਿਹੜੀ ਅਕਰੈਂਸ ਹੋਈ ਆ ਚਾਰ ਦਸੰਬਰ ਨੂੰ, ਇਹਦੇ ਨਾਲ ਪਤਾ ਨਹੀਂ ਕੋਈ ਮਰਿਆ ਕਿ ਨਹੀਂ ਮਰਿਆ ਜਾਂ ਕਿਸੇ ਦੇ ਸੱਟ ਵੀ ਨਹੀਂ ਲੱਗੀ, ਮਰਨਾ ਸੀ ਨਹੀਂ ਮਰਨਾ ਸੀ। ਬਿਕਰਮ ਮਜੀਠੀਆ ਸਭ ਤੋਂ ਵੱਡਾ ਖੁੰਖਾਰ ਅਪਰਾਧੀ ਪੰਜਾਬ ਦਾ, ਜਿਹਨੇ ਪੰਜਾਬ ਦੇ ਹਜ਼ਾਰਾਂ ਪੁੱਤ ਨਸ਼ਿਆਂ ਦੇ ਨਾਲ ਮਰਵਾਏ, ਲੱਖਾਂ ਟਨ ਹੈਰੋਇਨ ਪਾਕਿਸਤਾਨ ਨਾਲ ਸੰਬੰਧ ਕੇ ਇਹਦੇ ਹੈਰੋਇਨ ਕਿੱਥੋਂ ਆਉਂਦੀ ਆ? ਉੱਧਰੋਂ ਆਉਂਦੀ ਆ। ਤੇ ਇਹ ਮਜੀਠੀਆ ਪਰਿਵਾਰ ਹੀ ਤੇ ਇਹਨਾਂ ਦੇ ਐਮ ਐਲ ਏ ਹਰਮੀਤ ਸੰਧੂ ਹੁਣੀ, ਜਿਨ੍ਹਾਂ ਦੇ ਉੱਤੋਂ ਇੰਨੀ ਇੰਨੀ ਰਿਕਵਰੀਆਂ ਹੁੰਦੀਆਂ, ਤੇ ਸਾਰੇ ਹੀ ਇਸ ਗੱਲ ਦੇ ਦੋਸ਼ੀ ਆ। ਭਾਈ ਨਰਾਇਣ ਸਿੰਘ ਚੌੜੇ ਤੇ ਜਿੰਨੇ ਤੁਸੀਂ ਇਕੱਤੀ ਕੇਸ ਕਹਿੰਦੇ ਹੋ, ਉਹਨਾਂ ਦੇ ਅੱਜ ਦੀ ਤਰੀਕ 'ਚ ਕੋਈ ਕੇਸ ਪੈਂਡਿੰਗ ਨਹੀਂ ਹੈਗਾ।
ਹੂੰ
ਉਹਨਾਂ ਨੂੰ ਅੱਜ ਤੱਕ ਉਹਨਾਂ ਦਾ ਜਿੰਨਾ ਜੀਵਨ ਆ ਪਿਛਲੇ ਚਾਲੀ ਪੰਤਾਲੀ ਸਾਲ ਦਾ ਕੌਮ ਦੇ ਵਿੱਚ ਵਿਚਰਦਿਆਂ ਹੋਇਆਂ, ਉਹਨਾਂ ਦੇ ਇੱਕ ਕੇਸ ਦੇ ਵਿੱਚ ਉਹਨਾਂ ਨੂੰ ਅੰਡਰਗੋਨ ਆਰਮਜ਼ ਐਕਟ ਦੇ ਵਿੱਚ ਸਜ਼ਾ ਹੋਈ ਸੀ ਚੰਡੀਗੜ੍ਹ 'ਚ, ਪੰਜ ਸੌ ਰੁਪਈਆ ਜੁਰਮਾਨਾ।
ਜੀ ਹੂੰ
ਬਾਕੀ ਸਾਰੇ ਕੇਸ ਉਹਨਾਂ ਦੇ ਬਰੀ ਹੋਏ ਆ, ਭਾਵੇਂ ਉਹ ਹਥਿਆਰਾਂ ਦੀ ਰਿਕਵਰੀ ਦੇ ਸੀ, ਭਾਵੇਂ ਬੁੜੈਲ ਜੇਲ੍ਹ ਬ੍ਰੇਕ ਕੇਸ ਹੋਵੇ ਜਾਂ ਹੋਰ ਮਰਡਰ ਕੇਸ ਵੀ ਹੋਣ, ਉਹਨਾਂ ਦੇ ਖਿਲਾਫ ਸਰਕਾਰ ਨੇ ਕਦੀ ਕੋਈ ਅਪੀਲ ਦਾਖਲ ਨਹੀਂ ਕੀਤੀ। ਸੋ ਉਹ ਪੂਰਾ ਉਹਨਾਂ ਦਾ ਜਿਹੜਾ ਕਿਰਦਾਰ ਆ ਕੇਸਾਂ ਪੱਖ ਦੇ ਉੱਤੋਂ ਉਹ ਕਲੀਨ ਆ, ਅਦਾਲਤਾਂ ਨੇ ਉਹਨਾਂ ਨੂੰ ਕਲੀਨ ਚਿੱਟ ਦਿੱਤੀ ਹੋਈ ਆ। ਇਸ ਦੇ ਉਲਟ ਬਿਕਰਮ ਮਜੀਠੀਏ ਦੇ ਖਿਲਾਫ ਨਸ਼ੇ ਦੀ ਸਮਗਲਿੰਗ ਦਾ ਕੇਸ ਪੈਂਡਿੰਗ ਆ, ਉਹ ਬੇਲ ਦੇ ਉੱਤੇ ਆ, ਪੈਂਡਿੰਗ ਕੇਸ ਉਹਦੇ ਖਿਲਾਫ ਹੈਗਾ, ਉਹ ਬੇਲ ਲੈ ਕੇ ਆਇਆ ਸੁਪਰੀਮ ਕੋਰਟ ਤੋਂ। Sukhbir badal ਤੇ ਉਹਨਾਂ ਦੇ ਟੱਬਰ ਦੇ ਖਿਲਾਫ ਵੀ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਸਿੱਖਾਂ ਦੇ ਗੋਲੀਬਾਰੀ ਕਰਨ ਦੇ ਕੇਸ ਆ। ਸੋ ਜੇ ਕੇਸ ਪੈਂਡਿੰਗ ਹੋਣ ਦੇ ਨਾਲ ਕੋਈ ਖੂੰਖਾਰ ਅਪਰਾਧੀ ਆ, ਤੇ ਪੰਜਾਬ ਦਾ ਸਭ ਤੋਂ ਵੱਡਾ ਖੂੰਖਾਰ ਅਪਰਾਧੀ ਬਿਕਰਮ ਮਜੀਠੀਆ, ਜਿਹਨੇ ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਨਸ਼ਿਆਂ ਦੇ ਨਾਲ ਮਾਰਿਆ, ਨਾ ਕਿ ਨਰਾਇਣ ਸਿੰਘ ਚੌੜਾ ਜਿਹੜਾ ਡਬਲ ਐਮ ਏ ਆ, M A political science, M A Punjabi ਆ, ਤੇਰਾਂ ਕਿਤਾਬਾਂ ਲਿਖੀਆਂ ਹੋਈਆਂ ਇਤਿਹਾਸ ਦੇ ਨਾਲ ਸੰਬੰਧਿਤ।
ਜੀ
ਇਹਨਾਂ ਨੇ ਕੀ ਮੁਕਾਬਲਾ ਕਰਨਾ ਭਾਈ ਨਰਾਇਣ ਸਿੰਘ ਨਾਲ? ਹਾਂ, ਜਿਹੜਾ ਕੋਈ ਕੇਸ ਪੈ ਗਿਆ ਉਹਨੂੰ ਫੇਸ ਕਰਨਗੇ, ਤੇ ਜੇ ਕੇਸ ਪ੍ਰੂਵ ਕਰਨਾ ਮੀਡੀਆ ਦਾ ਕੰਮ ਨਹੀਂ ਹੈਗਾ, ਨਾ ਅਕਾਲੀ ਆਗੂਆਂ ਦਾ ਕੰਮ ਹੈਗਾ, ਉਹ ਜੱਜ ਨਾ ਬਣਨ, ਅਦਾਲਤਾਂ ਦਾ ਕੰਮ ਅਦਾਲਤਾਂ ਨੂੰ ਰਹਿਣ ਦੇਣ। ਜੱਜ ਦੇਖਣਗੇ ਵੀ ਕਿਹਨੇ ਕਿਹਦੇ ਤੇ ਗੋਲੀ ਚਲਾਈ, ਹਵਾ 'ਚ ਗੋਲੀ ਚੱਲੀ, ਪਿਸਤੌਲ ਕਿਹਦਾ ਸੀ, ਜਾਇਜ਼ ਸੀ ਨਜਾਇਜ਼ ਸੀ।
ਹੂੰ
ਇਹ ਕੰਮ ਅਦਾਲਤਾਂ ਦਾ ਦੇਖਣਾ, ਨਾ ਮੀਡੀਆ ਦਾ, ਨਾ ਸਾਡਾ, ਨਾ ਬਿਕਰਮ ਮਜੀਠੀਏ ਦਾ, ਨਾ ਅਕਾਲੀ ਦਲ ਵਾਲਿਆਂ ਦਾ।
ਜੀ
ਕਿਉਂਕਿ ਜਿਹੜਾ ਕੇਸ ਤਾਂ ਅਕਾਲ ਤਖਤ ਤੇ ਚਲਾ ਗਿਆ, ਆਪ ਤਾਂ ਤੁਸੀਂ ਕਤਲਾਂ ਦੇ ਕੇਸਾਂ ਦੀ, ਬੇਅਦਬੀ ਦੇ ਕੇਸਾਂ ਦੀ ਭਾਂਡੇ ਧੋਣ ਦੀ ਸਜ਼ਾ ਲੈ ਲਈ, ਤੇ ਦੂਜੇ ਬੰਦੇ ਨੂੰ ਕਹਿੰਦੇ ਹੋ ਵੀ ਜਿਹਨੇ ਕੁਝ ਵੀ ਨਹੀਂ ਕੀਤਾ, ਹਵਾ 'ਚ ਹੀ ਗੋਲੀ ਚੱਲੀ ਆ, ਸ਼ਾਇਦ ਉਹ ਵੀ ਨਹੀਂ ਚੱਲੀ, ਮੀਡੀਆ ਹੀ ਕਹਿ ਰਿਹਾ ਇਹ, ਤਾਂ ਉਹਨੂੰ ਕਹਿੰਦੇ ਹੋ ਵੀ ਤੁਸੀਂ ਫਾਹੇ ਲਾ ਦਿਓ।
ਹੂੰ
ਜਿਹਨੇ ਹਜ਼ਾਰਾਂ ਨੌਜਵਾਨ ਨਸ਼ਿਆਂ ਨਾਲ ਮਰਵਾਏ, ਮਾਰੇ ਤੇ ਬੇਅਦਬੀਆਂ ਕੀਤੀਆਂ, ਆਪ ਤੁਸੀਂ ਪੰਜ ਦਿਨ ਭਾਂਡੇ ਧੋ ਕੇ ਕਹਿੰਦੇ ਵੀ ਅਸੀਂ ਵਿਹਲੇ ਹੋ ਜਾਈਏ।
ਹੂੰ
ਸੋ ਉਹਨਾਂ ਕੇਸਾਂ ਦੀ ਜਿਹੜੇ ਇਹਨਾਂ ਨੇ ਐਡਮਿਟ ਕਰ ਲਏ ਅਕਾਲੀ ਦਲ ਦੀ ਲੀਡਰਸ਼ਿਪ ਨੇ ਸਮੇਤ Sukhbir badal ਵੀ ਅਸੀਂ ਬਹਿਬਲ ਕਲਾਂ ਗੋਲੀ ਚਲਾਈ, ਗੁਨਾਹ ਮੰਨਿਆ ਅਸੀਂ, ਹਾਂ ਅਸੀਂ ਮੰਨਿਆ ਜੀ, ਬੇਅਦਬੀ ਕੀਤੀ, ਸਰਸਾ ਸਾਧ ਨਾਲ ਜ਼ਿਆਦਤੀ ਕੀਤੀ। ਉਹ ਇੱਕ ਰੇਪਿਸਟ ਸਾਧ ਜਿਹੜਾ ਹੈਗਾ ਆ, ਉਹਨੂੰ ਕੋਰਟ ਨੇ ਲਿਖਿਆ ਹੋਇਆ ਬੀਸਟ, ਜਾਨਵਰ ਲਿਖਿਆ ਹੋਇਆ, ਦਰਿੰਦਾ, ਸਰਸੇ ਵਾਲੇ ਸਾਧ ਨੂੰ, ਉਹਦੇ ਆਜ਼ਾਦ ਸੀ ਇਹ, ਉਹਨੂੰ ਮਾਫੀ ਦਵਾਈ ਅਕਾਲ ਤਖਤ ਤੋਂ।
ਹੂੰ
ਉਹ ਤਾਂ ਆਪਣੇ ਜੁਰਮਾਂ ਦੀ ਕਹਿੰਦੇ ਅਸੀਂ ਦੋ ਦਿਨ ਭਾਂਡੇ ਧੋ ਕੇ ਵਿਹਲੇ ਹੋ ਜਾਈਏ, ਤੇ ਇਹਨਾਂ ਦਾ ਤਾਂ ਪਤਾ ਕੋਈ ਨਹੀਂ, ਕੱਲ੍ਹ ਨੂੰ ਸਰਸੇ ਵਾਲੇ ਨੂੰ ਕਹਿਣ ਵੀ ਤੂੰ ਪੰਜ ਸੁਖਮਨੀ ਸਾਹਿਬ ਦੇ ਪਾਠ ਕਰ ਲਾ ਤੇ ਤੈਨੂੰ ਵੀ ਮਾਫੀ ਮਿਲ ਜੂ।
ਹੂੰ
ਸੋ ਜਿਹੜੇ ਜੁਰਮ ਗੁਨਾਹ ਇਹਨਾਂ ਨੇ ਕੀਤੇ ਹੋਏ ਆ, ਉਹਦੀ ਭਾਂਡੇ ਧੋਣੇ ਜਾਂ ਪਾਠ ਕਰਨ ਦੀ ਸਜ਼ਾ ਨਹੀਂ ਹੋਣੀ ਚਾਹੀਦੀ, ਉਹਦੀ ਖਾਲਸਾਈ ਪਰੰਪਰਾ ਮੁਤਾਬਕ ਹੀ ਸਜ਼ਾ ਹੋਣੀ ਚਾਹੀਦੀ ਆ। ਤੇ ਜਿਹੜੇ ਭਾਈ ਨਰਾਇਣ ਸਿੰਘ ਦੇ ਕੇਸ ਆ, ਉਹ ਦੁਨਿਆਵੀ ਅਦਾਲਤ ਚ ਆ ਕੇ, ਜਾਂ ਤਾਂ ਆਪਣੇ ਕੇਸ ਵੀ ਦੁਨਿਆਵੀ ਅਦਾਲਤ ਦੇ ਵਿੱਚ ਲੈ ਆਓ, ਐਡਮਿਟ ਕਰੋ ਵੀ ਅਸੀਂ ਸਿੱਖ ਨੌਜਵਾਨਾਂ ਤੇ ਗੋਲੀਆਂ ਚਲਾਈਆਂ, ਬੇਅਦਬੀਆਂ ਕੀਤੀਆਂ, ਤੇ ਅਦਾਲਤਾਂ ਦੇਖਣਗੀਆਂ।
ਹੂੰ
ਆਪਣਾ ਕੇਸ ਤੁਸੀਂ ਅਕਾਲ ਤਖਤ ਦੇ ਫੈਸਲਾ ਕਰਾ ਲਿਆ ਪੰਜ ਦਿਨ ਭਾਂਡੇ ਧੋਣ ਦਾ, ਤੇ ਨਰਾਇਣ ਸਿੰਘ ਨੂੰ ਕਹਿੰਦੇ ਹੋ ਵੀ ਇਹਨੂੰ ਖੁੰਖਾਰ ਅੱਤਵਾਦੀ ਹੈ, ਜਿਹਦੇ ਤੇ ਕਦੀ ਕੋਈ ਸਜ਼ਾ ਹੀ ਨਹੀਂ ਹੋਈ, ਉਹਦਾ ਕੋਈ ਕੇਸ ਵੀ ਪੈਂਡਿੰਗ ਨਹੀਂ।
ਹੂੰ ਜੀ
ਸੋ ਇਹ ਦੋਹਰੇ ਮਾਪਦੰਡ ਆ, ਅਕਾਲੀ ਲੀਡਰਸ਼ਿਪ ਨੂੰ ਇੱਕ ਪਾਸੇ ਹੋਣਾ ਚਾਹੀਦਾ, ਜਾਂ ਤਾਂ ਸਾਰੇ ਕੇਸ ਦੁਨਿਆਵੀ ਅਦਾਲਤਾਂ 'ਚ ਲਿਆਓ, ਜਾਂ ਜਾਂ ਨਰਾਇਣ ਸਿੰਘ ਦਾ ਕੇਸ ਵੀ ਫਿਰ ਅਕਾਲ ਤਖਤ ਤੇ ਲਾ ਲਓ, ਪੰਜ ਨਹੀਂ ਦਸ ਪਾਠ ਕਰ ਲੂਗਾ ਸੁਖਮਨੀ ਸਾਹਿਬ ਦੇ।
ਹੂੰ ਬਿਲਕੁਲ।
ਹਾਂਜੀ।
ਮੈਂ ਇੱਕ ਚੀਜ਼ ਤੁਹਾਡੇ ਕੋਲ ਜਾਣਨਾ ਚਾਹਾਂਗੀ, ਜਿਵੇਂ ਤੁਸੀਂ ਵੀ ਇਹ ਗੱਲ ਕਹੀ ਔਰ ਬਹੁਤ ਸਾਰੇ ਲੋਕ ਵੀ ਇਹ ਕਹਿ ਰਹੇ ਕਿ ਕ੍ਰਿਮੀਨਲ ਰਿਕਾਰਡ ਰਹਿੰਦਾ ਹੈਗਾ। ਐਜ਼ ਅ ਐਡਵੋਕੇਟ ਮੈਂ ਤੁਹਾਡੇ ਕੋਲ ਜਾਣਨਾ ਚਾਹਾਂਗੀ ਕਿ ਜੇ ਕਿਸੇ ਬੰਦੇ ਦਾ ਇਹੋ ਜਿਹਾ ਕੋਈ ਰਿਕਾਰਡ ਰਹਿੰਦਾ ਕਿ ਉਹਦੇ ਤੇ ਕੁਝ ਕੇਸ ਪਹਿਲਾਂ ਹੀ ਹੋਏ ਆ ਜਾਂ ਉਹ ਜੇਲ੍ਹ ਜਾ ਚੁੱਕਾ, ਤੇ ਜੇ ਉਹ ਕੋਈ ਕ੍ਰਾਈਮ ਕਰਦਾ ਤੇ ਕੀ ਇਹ ਚੀਜ਼ ਵਾਕਈ ਉਹਦੇ ਤੇ ਹਾਵੀ ਹੋ ਜਾਂਦੀ ਹੈ?
ਨਹੀਂ, ਦੇਖੋ, ਇਹਦੇ ਤੇ ਹੁਣ ਕਿਸੇ ਦੇ ਕੇਸ ਪੈਂਡਿੰਗ ਆ, ਮੇਰੇ ਤੇ ਕੇਸ ਪੈਂਡਿੰਗ ਸੀ, ਮੈਂ ਬਰੀ ਹੋ ਗਿਆ ਤੇ ਮੈਂ ਕ੍ਰਿਮੀਨਲ ਥੋੜ੍ਹਾ ਰਹਿ ਗਿਆ, ਜਦੋਂ ਅਦਾਲਤ ਨੇ ਤੁਹਾਨੂੰ ਬਰੀ ਕਰ ਦਿੱਤਾ। ਜਿਹਦੇ ਤੇ ਕੇਸ ਪੈਂਡਿੰਗ ਆ, ਉਹਨੂੰ ਵੀ ਤੁਸੀਂ ਕ੍ਰਿਮੀਨਲ ਨਹੀਂ ਕਹਿ ਸਕਦੇ ਜਿੰਨਾ ਚਿਰ ਤੱਕ ਬੰਦਾ ਕਨਵਿਕਟ ਨਹੀਂ ਹੋ ਜਾਂਦਾ। ਕਨਵਿਕਟ ਹੋ ਕੇ ਉਹਦਾ ਅਪੀਲ ਦਾ ਹੱਕ ਹੈਗਾ ਹਾਈ ਕੋਰਟ, ਸੁਪਰੀਮ ਕੋਰਟ, ਜਿੰਨਾ ਚਿਰ ਤੱਕ ਲਾਸਟ ਉਹਦੇ ਕੋਲ ਇਸ ਦੇਸ਼ ਦਾ ਸੰਵਿਧਾਨ ਤੇ ਕਾਨੂੰਨ ਉਹਨੂੰ ਹੱਕ ਦਿੰਦਾ ਵੀ ਜੇ ਤੈਨੂੰ ਸਜ਼ਾ ਹੋ ਗਈ ਤੂੰ ਹਾਇਰ ਕੋਰਟ 'ਚ ਜਾ, ਜੇ ਤੈਨੂੰ ਹਾਈ ਕੋਰਟ ਜਾ ਗਈ ਸੁਪਰੀਮ ਕੋਰਟ 'ਚ ਜਾ, ਸੁਪਰੀਮ ਕੋਰਟ 'ਚ ਜਾ ਗਈ ਤੂੰ ਰਾਸ਼ਟਰਪਤੀ ਕੋਲ ਜਾ। ਜਦੋਂ ਸਾਰੇ ਜਿਹੜੇ ਹਾਇਰਾਰਕੀ ਦੇ ਸਿਸਟਮ ਮੁੱਕ ਜਾਂਦੇ ਆ, ਫੇਰ ਹੀ ਤੁਸੀਂ ਉਹਨੂੰ ਕਹਿ ਸਕਦੇ ਹੋ, ਜਾਂ ਘੱਟੋ ਘੱਟ ਕੋਈ ਅਦਾਲਤ ਤਾਂ ਕਿਸੇ ਨੂੰ ਦੋਸ਼ੀ ਠਹਿਰਾਏ ਨਾ। ਕਿਸੇ ਦੇ ਖਿਲਾਫ ਐਫ ਆਈ ਆਰ ਦਰਜ ਹੋਣ ਦੇ ਨਾਲ, ਜੇ ਉਹ ਕਿਸੇ ਦੇ ਖਿਲਾਫ ਵੀਹ ਕੇਸ ਆ, ਫਿਰ ਤਾਂ ਬਾਦਲਾਂ ਦੇ ਖਿਲਾਫ, ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਵੀ ਐਨ ਐਸ ਏ 'ਚ ਅੰਦਰ ਰਿਹਾ ਪ੍ਰਕਾਸ਼ ਸਿੰਘ ਬਾਦਲ ਵੀ, ਇਹਦੇ 'ਚ ਖਿਲਾਫ ਚੱਲ ਰਹੇ ਕੇਸ ਆ। ਇੱਥੇ ਜੱਜ ਵੀ ਬੈਠੇ ਜਿਨ੍ਹਾਂ ਦੇ ਖਿਲਾਫ ਕੋਈ ਫੈਮਿਲੀ ਮੈਟਰ ਦੇ ਕੇਸ ਚੱਲਦੇ ਆ, ਪੁਲਿਸ ਵਾਲਿਆਂ ਦੇ ਅੱਧੇ ਤੋਂ ਵੱਧ ਪੰਜਾਬ ਪੁਲਿਸ ਦੇ ਖਿਲਾਫ ਕੇਸ ਚੱਲਣ ਦੇ, ਹਿਊਮਨ ਰਾਈਟਸ ਹਾਈ ਕੋਰਟ ਦੇ ਵਿੱਚ ਰਿਟਾਂ ਚੱਲਣ ਡੀਆਂ, ਫਿਰ ਤਾਂ ਸਾਰੇ ਲੋਕ ਹੀ ਕ੍ਰਿਮੀਨਲ ਕਹਿ ਸਕਦੇ, ਖੰਖਾਰ ਦੀ ਕਹਿ ਲਓ। ਜਿਹੜਾ ਪਾਕਿਸਤਾਨ ਗਿਆ ਉਹ ਖੰਖਾਰ ਹੋ ਗਿਆ, ਨਨਕਾਣਾ ਸਾਹਿਬ ਦਰਸ਼ਨ ਕਰਕੇ ਇੰਨੀ ਦੁਨੀਆ ਜਾਂਦੀ ਆ, ਫਿਰ ਤਾਂ ਸਾਰੇ ਹੀ ਹੋ ਗਏ। ਫਿਰ ਤਾਂ ਮੋਦੀ ਵੀ ਗਿਆ ਸੀ ਪਾਕਿਸਤਾਨ ਦੇ, ਇਹਨਾਂ ਦੇ ਖਿਲਾਫ ਕੇਸ ਆ, ਅਮਿਤ ਸ਼ਾਹ ਦੇ ਖਿਲਾਫ ਕੇਸ ਆ, ਕਿਹਦੇ ਖਿਲਾਫ ਕੇਸ ਨਹੀਂ ਹੈਗੇ? ਕੇਸ ਦਰਜ ਹੋਣ ਦੇ ਨਾਲ ਕੋਈ ਕ੍ਰਿਮੀਨਲ ਨਹੀਂ ਬਣ ਜਾਂਦਾ। ਜੇ ਤੁਸੀਂ ਕਾਨੂੰਨ ਦੀ ਭਾਸ਼ਾ 'ਚ ਦੇਖੋ, ਜਿੰਨਾ ਚਿਰ ਤੱਕ ਕੋਈ ਗਿਲਟੀ ਨਹੀਂ ਪ੍ਰੂਵ ਹੁੰਦਾ ਤਾਂ ਉਹ ਇਨੋਸੈਂਟ ਹੈਗਾ। ਭਾਈ ਨਰਾਇਣ ਸਿੰਘ ਚੌੜੇ ਨੂੰ ਤਾਂ ਕਦੀ ਸਜ਼ਾ ਵੀ ਨਹੀਂ ਹੋਈ, ਜਿਹੜੀ ਸਜ਼ਾ ਹੋਈ ਸੀ ਉਹ ਕਿੰਨੇ ਸਾਲ ਪਹਿਲਾਂ ਹੋਈ ਸੀ, ਉਹ ਵੀ ਅੰਡਰਗੋਨ ਹੋ ਗਈ ਚੌਦਾਂ ਮਹੀਨੇ।
ਹੂੰ
ਤੇ ਬਾਕੀ ਜਿਹੜੇ ਵੱਡੇ ਕੇਸਾਂ ਦੀ ਤੁਸੀਂ ਗੱਲ ਕਰਦੇ ਹੋ, ਸਾਰੇ ਬਰੀ ਹੋਏ ਨੇ ਨਾ, ਤੁਸੀਂ ਪਾਏ ਕੇਸ, ਅਦਾਲਤਾਂ ਨੇ ਬਰੀ ਕੀਤੇ, ਤੁਸੀਂ ਤਾਂ ਕਿਸੇ ਅਪੀਲ 'ਚ ਨਹੀਂ ਗਏ ਉਹਦੇ ਖਿਲਾਫ।
ਜੀ
ਸੋ ਇਹ ਗੱਲ ਗਲਤ ਆ ਜਿਹੜਾ ਮਜੀਠੀਆ ਕਹਿ ਰਿਹਾ। ਅਸੀਂ ਇਹਦੇ ਉੱਤੇ ਜਿਹੜੀ ਲੀਗਲ ਟੀਮ ਬਣੀ ਹੋਈ ਹੈ ਤੇ ਵਿਚਾਰ ਕਰ ਰਹੇ ਹਾਂ, ਜਿਹੜੇ ਜਿਹੜੇ ਚੈਨਲਾਂ ਵਾਲੇ ਤੇ ਜਿਹੜੇ ਜਿਹੜੇ ਖਾਸ ਤੌਰ ਤੇ ਲੀਡਰ ਭਾਈ ਨਰੈਣ ਸਿੰਘ ਨੂੰ ਟੈਸਟ ਖੁੰਖਾਰ ਕਹਿ ਰਹੇ ਨੇ, ਉਹਨਾਂ ਦੇ ਲੀਗਲ ਪ੍ਰੋਸੀਡਿੰਗ ਚਲਾਵਾਂਗੇ ਅਸੀਂ ਤੇ ਉਹਨਾਂ ਨੂੰ ਲਿਆਵਾਂਗੇ ਅਦਾਲਤਾਂ ਦੇ ਵਿੱਚ ਘੜੀਸ ਕੇ ਵੀ ਤੁਸੀਂ ਇੱਕ ਸਕਾਲਰ ਬੰਦੇ ਨੂੰ ਜਿਹੜਾ ਇਹੋ ਜਿਹੇ ਤੁਸੀਂ ਕਹੋ ਵੀ ਹਾਂ ਉਹਦੇ ਤੇ ਕੇਸ ਦਰਜ ਆ, ਉਹਦੇ ਤੇ ਐਫ ਆਈ ਆਰ ਦਰਜ ਹੋ ਗਈ, ਉਹ ਅਰੈਸਟ ਹੋ ਗਈ। ਜੋ ਲੀਗਲ ਟਰਮਨੋਲੋਜੀ ਜਿਹੜੀ ਅਦਾਲਤਾਂ ਨਹੀਂ ਵਰਤਦੀਆਂ, ਕਿਸੇ ਨੂੰ ਕਿਸੇ ਨੂੰ ਟੈਸਟ ਕਹਿਣਾ, ਉਹਦੇ ਕਿੰਨੀ ਉਹਦੀ ਡੀਫੇਮ ਕਰ ਰਹੇ ਹੋ ਤੁਸੀਂ। ਡਿਕਲੇਅਰ ਕਰਨ ਲਈ ਜਿਹੜੀ ਐਮ ਐਚ ਏ ਦਾ ਨੋਟੀਫਿਕੇਸ਼ਨ ਹੁੰਦਾ ਕਿਸੇ ਨੂੰ ਤੁਸੀਂ ਡਿਕਲੇਅਰ ਕਰਨਾ, ਉਹ ਕੀਤਾ ਹੋਵੇ ਤਾਂ ਜਾਂ ਤਾਂ ਉਹ ਤੁਸੀਂ ਸਰਕਾਰ ਦੇ ਦੌਰਾਨ ਉਹੋ ਜਿਹੀਆਂ ਪ੍ਰੋਸੀਡਿੰਗ ਚਲਾ ਕੇ ਅਗਲੇ ਨੂੰ ਡਿਕਲੇਅਰ ਕਰਾ ਦਿਓ, ਫਿਰ ਤੁਸੀਂ ਕਹਿ ਸਕਦੇ ਹੋ। ਕਿਸੇ ਅਦਾਲਤ ਨੇ ਉਹਨੂੰ ਦੋਸ਼ੀ ਨਹੀਂ ਠਹਿਰਾਇਆ, ਕਿਸੇ ਹੋ ਕੋਈ ਪ੍ਰੋਸੀਡਿੰਗ ਨਹੀਂ ਇਨੀਸ਼ੀਏਟ ਕੀਤੀਆਂ ਗਈਆਂ। ਤੇ ਜਿਹੜੇ ਜਿਹੜੇ ਵੀ ਪੱਤਰਕਾਰ, ਜਿਹੜੇ ਚੈਨਲ, ਉਹ ਮੇਰੀ ਇਹ ਆਵਾਜ਼ ਸੁਣ ਲੈਣ, ਅਸੀਂ ਲੀਗਲ ਪ੍ਰੋਸੀਡਿੰਗ ਉਹਨਾਂ ਨੂੰ ਕੋਰਟਾਂ ਦੇ ਵਿੱਚ ਘੜੀਸਾਂਗੇ। ਜਿਹੜੇ ਕਿਸੇ ਨੂੰ ਬਿਨਾਂ ਕਿਸੇ ਕੇਸ ਤੋਂ ਜਾਂ ਲੀਗਲ ਐਂਟੀਟੀ ਤੋਂ ਉਹਨਾਂ ਨੂੰ ਜਾਂ ਖੁੰਖਾਰ ਜਾਂ ਇਹੋ ਜਿਹੇ ਸ਼ਬਦ ਵਰਤਣਗੇ, ਸਮੇਤ ਮਜੀਠੀਆ ਜਾਂ ਅਕਾਲੀ ਦਲ ਵਾਲੇ ਸਾਰੇ ਸੁਚੇਤ ਹੋ ਜਾਓ ਤੇ ਇਹ ਤੁਹਾਨੂੰ ਅਦਾਲਤਾਂ ਦੇ ਵਿੱਚ ਇਹ ਲਿਆਵਾਂਗੇ ਜਦੋਂ ਤੁਸੀਂ ਜਿਹੜੇ ਇਹੋ ਜਿਹੇ ਸਕਾਲਰ ਬੰਦਿਆਂ ਦੇ ਵਾਸਤੇ ਇਹੋ ਜਿਹੇ ਘਟੀਆ ਸ਼ਬਦਾਵਲੀ ਵਰਤਦੇ ਹੋ।
ਜੀ ਬਿਲਕੁਲ। ਇੱਕ ਚੀਜ਼ ਮੈਂ ਹੋਰ ਤੁਹਾਡੇ ਕੋਲ ਜਾਣਨਾ ਚਾਹਾਂਗੀ, ਜਿਵੇਂ Sukhbir badal ਉਹਨਾਂ ਨੇ ਆਪਣਾ ਗੁਨਾਹ ਅਕਾਲ ਤਖਤ ਸਾਹਿਬ ਜਾ ਕੇ ਕਬੂਲਿਆ ਹੈਗਾ ਔਰ ਉਸ ਦੀ ਉਹਨਾਂ ਨੇ ਸਜ਼ਾ ਵੀ ਲਵਾਈ ਹੈਗੀ ਹੈ, ਪਰ ਜਿਵੇਂ ਕਿ ਸਾਡੀ ਇਹ ਮਰਿਆਦਾ ਵੀ ਰਹਿੰਦੀ ਹੈ ਕਿ ਜਦੋਂ ਕੋਈ ਜਿਹੜਾ ਗੁਰਸਿੱਖ ਹੈਗਾ ਜਾਂ ਅੰਮ੍ਰਿਤਧਾਰੀ ਸਿੱਖ ਹੈ, ਦਰਬਾਰ ਸਾਹਿਬ ਜਾ ਕੇ ਆਪਦਾ ਗੁਨਾਹ ਕਬੂਲਦਾ ਹੈਗਾ, ਉਹ ਚਾਹੇ ਪਤਿਤ ਹੋਣ ਦਾ ਜਾਂ ਕੋਈ ਵੀ, ਉਸਨੂੰ ਧਾਰਮਿਕ ਸਜ਼ਾ ਲਗਾਈ ਜਾਂਦੀ ਹੈਗੀ ਹੈ। ਸੋ ਇਵੇਂ ਹੀ ਇਹਨਾਂ ਨੂੰ ਲੱਗੀ ਹੈਗੀ ਹੈ, ਪਰ ਕੀ ਦੁਨਿਆਵੀ ਅਦਾਲਤ ਦੇ ਵਿੱਚ ਇਸ ਦਾ ਕੋਈ ਆਧਾਰ ਹੈ? ਕਿਉਂਕਿ ਬੇਅਦਬੀ ਦਾ ਕੇਸ ਅਦਾਲਤ ਦੁਨਿਆਵੀ ਅਦਾਲਤ ਦੇ ਵਿੱਚ ਹੈ, ਸਿਰਸੇ ਵਾਲੇ ਦਾ ਜਿਹੜਾ ਕੇਸ ਸੀਗਾ ਉਹ ਦੁਨਿਆਵੀ ਅਦਾਲਤ 'ਚ ਹੈ, ਉੱਥੋਂ ਉਹ ਮੁਜਰਮ ਜਿਹੜਾ ਬਣਿਆ ਹੈਗਾ। ਸੋ ਕੀ ਤੁਸੀਂ ਮੰਨਦੇ ਹੋ ਕਿ ਇਹ ਕੋਈ ਆਧਾਰ ਬਣ ਸਕਦੀਆਂ ਜੋ ਸਟੇਟਮੈਂਟਸ ਇਹਨਾਂ ਨੇ ਹਾਂ ਜਾਂ ਨਾ ਦੇ ਵਿੱਚ ਸਿਰ ਹਿਲਾ ਹਿਲਾ ਕੇ ਦਿੱਤੀਆਂ ਨੇ, ਕੀ ਕੋਈ ਆਧਾਰ ਇਹ ਬਣਦੀਆਂ ਨੇ?
ਦੇਖੋ, ਜਿਹੜੀ ਅਕਾਲ ਤਖਤ ਸਾਹਿਬ ਤੇ ਜਿਸ ਤਰ੍ਹਾਂ ਦੀ ਧਾਰਮਿਕ ਸਜ਼ਾ ਲਾਈ ਜਾਂਦੀ, ਤਨਖਾਹ ਜਿਹਨੂੰ ਕਹਿੰਦੇ ਆ, ਉਹ ਮਨੁੱਖ ਦੀ ਸ਼ਖਸੀ ਰਹਿਣੀ ਦੀ ਰਹਿਤ ਦੇ ਵਿੱਚ ਜੇ ਕੋਈ ਊਣਤਾਈ ਆਵੇ ਜਾਂ ਉਹਦੇ ਕੋਲ ਕੋਈ ਕੁਰਹਿਤ ਜਾਂ ਬੱਜਰ ਕੁਰਹਿਤ ਹੋਵੇ, ਮੰਨ ਲਓ ਕੋਈ ਅੰਮ੍ਰਿਤਧਾਰੀ ਗੁਰਸਿੱਖ ਕੋਈ ਸ਼ਰਾਬ ਪੀ ਲੈਂਦਾ, ਕੋਈ ਦਾ ਨਿਤਨੇਮ ਨਹੀਂ ਹੁੰਦਾ, ਕਿਸੇ ਦਾ ਕੰਘਾ ਡਿੱਗ ਜਾਂਦਾ ਜਾਂ ਹੋਰ ਰਹਿਤ ਦੇ ਵਿੱਚ ਉਹਦੇ ਕੋਲ ਕੁਤਾਹੀਆਂ ਹੁੰਦੀਆਂ ਜਾਂ ਬੱਜਰ ਕੁਰਹਿਤ ਹੁੰਦੀ ਆ, ਤਾਂ ਫੇਰ ਉਹ ਪੇਸ਼ ਹੋ ਕੇ ਤੇ ਤਨਖਾਹ ਲਵਾਉਂਦਾ, ਜਿਹਦੇ 'ਚ ਉਹਨੂੰ ਪਤਾ ਹੁੰਦਾ ਵੀ ਮੈਂ ਇਹ ਗੁਨਾਹ ਕੀਤਾ ਹੈਗਾ ਤੇ ਮੈਂ ਇਹ ਪੰਜਾਂ ਦੇ ਪੇਸ਼ ਹੋ ਕੇ ਤੇ ਇਹ ਕਵਾਂ ਵੀ ਮੇਰੇ ਕੋਲ ਗੁਨਾਹ ਹੋ ਗਿਆ, ਮੈਂ ਪਛਤਾਉਣਾ ਇਹਦੇ ਉੱਤੇ ਤੇ ਮੈਨੂੰ ਲਾਓ ਕੋਈ ਸੇਵਾ, ਤਾਂ ਫੇਰ ਉਹ ਹੁੰਦੀ ਹੈ।
ਹੂੰ
ਜਿਹੜੇ ਗੁਨਾਹ ਇਹਨਾਂ ਨੇ ਕੀਤੇ ਆ ਬਾਦਲ ਦਲ ਨੇ, ਇਹਨਾਂ ਦੀ ਪਾਰਟੀ ਨੇ ਜਾਂ ਬਾਦਲ ਪਰਿਵਾਰ ਨੇ, ਇਹ ਕੋਈ ਸ਼ਖਸੀ ਰਹਿਣੀ ਦੀਆਂ ਕੁਤਾਹੀਆਂ ਜਾਂ ਕੁਰਹਿਤਾਂ ਥੋੜ੍ਹੋ ਆ, ਇਹ ਤਾਂ ਸਿੱਧੇ ਕਤਲ ਮੰਨ ਰਹੇ ਆ ਵੀ ਅਸੀਂ ਗੋਲੀਆਂ ਚਲਾਈਆਂ, ਕਤਲ ਕੀਤੇ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ।
ਹੂੰ
ਇਹਨਾਂ ਦੇ ਵਾਸਤੇ ਧਾਰਮਿਕ ਸਜ਼ਾ ਦੀ ਕੋਈ ਵਿਧਾਨ ਨਹੀਂ ਹੈਗਾ। ਜਥੇਦਾਰਾਂ ਦੇ ਜਿਹੜੇ ਇਹਨਾਂ ਦੇ ਆਪਣੇ ਲਾਏ ਹੋਏ ਹੈਗੇ ਆ, ਇਹਨਾਂ ਨੇ ਇੱਕ ਡਰਾਮਾ ਖੇਡਿਆ ਗਿਆ ਉੱਥੇ, ਇਹਨੂੰ ਚੋਲਾ ਪਲਾ ਚੋਲਾ ਪਾ ਕੇ ਬਲਛਾ ਦੇਣਾ ਤੇ ਪਹਿਰੇਦਾਰੀ ਤੇ ਲਾਉਣਾ ਤੇ ਸਨਮਾਨ ਆ, ਇਹ ਕੋਈ ਇਹ ਕੋਈ ਸਜ਼ਾ ਥੋੜ੍ਹਾ ਆ ਵੀ ਕਿਸੇ ਨੂੰ ਅਕਾਲ ਤਖਤ ਵੱਲੋਂ ਚੋਲਾ ਪਾਉਣਾ ਵੀ ਚੋਲਾ ਪਾ ਲਾ, ਬਲਛਾ ਲੈ ਤੇ ਉੱਥੇ ਸੇਵਾ 'ਚ ਖੜ੍ਹ।
ਹੂੰ
ਇਹ ਜਿਹੜੇ ਬੰਦਿਆਂ ਨੂੰ ਦਸ ਸਾਲ ਪਹਿਰੇਦਾਰੀ ਦਿੱਤੀ ਦੇਖੀ ਪੰਜਾਬ ਦੀ, ਉਦੋਂ ਤਾਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਵਾਲਿਆਂ ਦੀ ਪੁਸ਼ਤ ਪਨਾਹੀ ਕੀਤੀ। ਉਹ ਤਾਂ ਸਗੋਂ ਉਹਦਾ ਅਪਮਾਨ ਨਹੀਂ, ਕੋਈ ਉਹਨੂੰ ਸਨਮਾਨ ਕੀ ਸਨਮਾਨਿਤ ਕਰਤਾ, ਉਹਨੂੰ ਚੋਲਾ ਦੇਤਾ, ਸਰੋਪੇ ਵਾਂਗੂ ਦੇਤਾ ਉਹਨੂੰ ਚੋਲਾ ਜਾਂ ਨੀਲਾ ਚੋਲਾ ਪਾ ਕੇ ਉੱਥੇ ਬਹਿ ਜਾ ਤੇ ਬਲਛਾ ਲੈ ਕੇ ਖੜ੍ਹਾ ਹੋ ਜਾ।
ਹੂੰ
ਸੋ ਇਹਨਾਂ ਇਹ ਉਹ ਉਹ ਨਿੱਜੀ ਸ਼ਖਸੀ ਇਹ ਜਿਹੜੀਆਂ ਕੁਰਹਿਤਾਂ ਹੁੰਦੀਆਂ ਉਹਦੀ ਹੁੰਦੀ ਹੈ, ਜਿਹੜੀਆਂ ਇਹ ਗਦਾਰੀਆਂ ਸਿੱਧੇ ਗੁਰੂ ਗ੍ਰੰਥ ਸਾਹਿਬ ਨੂੰ ਚੈਲੰਜ ਕੀਤਾ ਹੋਇਆ, ਬੇਅਦਬੀਆਂ ਕੀਤੀਆਂ ਹੋਈਆਂ, ਉਹਦੇ ਲਈ ਇਹ ਸਜ਼ਾ ਠੀਕ ਨਹੀਂ, ਯੋਗ ਨਹੀਂ ਹੈਗੀ। ਇਹਨਾਂ ਦੇ ਸਖਤ ਜਿਹੜਾ ਹੋਣਾ ਚਾਹੀਦਾ ਸੀਗਾ ਇਹਦੇ ਉੱਤੇ ਕੋਈ ਐਕਸ਼ਨ। ਉਹਨਾਂ ਨੇ ਪੋਲੀਟੀਕਲੀ, ਇਹ ਪੋਲੀਟੀਕਲ ਸਿਆਸੀ ਤੌਰ 'ਤੇ ਵਿਚਰਦਿਆਂ ਗਲਤੀਆਂ ਤੇ ਪੋਲੀਟੀਕਲ ਤਾਂ ਉਹਨਾਂ 'ਤੇ ਕੋਈ ਰੋਕ ਹੀ ਨਹੀਂ ਲਾਈ ਵੀ ਹਾਂ ਬਈ ਤੁਸੀਂ ਵੀਹ ਸਾਲ ਨਹੀਂ ਇਸ ਪੋਲੀਟੀਕਲ ਸੱਤਾ ਦੇ ਵਿੱਚ ਆ ਸਕਦੇ, ਨਾ ਕੋਈ ਹੋਰ ਤਰ੍ਹਾਂ ਦੀ ਕੋਈ ਗੱਲ ਕੀਤੀ ਵੀ ਸੁਖਮਨੀ ਸਾਹਿਬ ਦਾ ਪਾਠ ਕਰ ਲਓ ਤੇ ਉੱਥੇ ਭਾਂਡੇ ਧੋ ਲਓ।
ਬਿਲਕੁਲ।
ਜਿਹੜੀ ਦੁਨੀਆ ਇੰਨੀਆਂ ਗੁਰੂ ਘਰ 'ਚ ਜੋੜਿਆਂ ਦੀ ਤੇ ਭਾਂਡਿਆਂ ਦੀ ਸੇਵਾ ਕਰਦੀ, ਉਹ ਸਜ਼ਾ ਲੱਗੀ ਉਹਨਾਂ ਨੂੰ ਕੋਈ? ਜਾਂ ਜਿਹੜਾ ਬੰਦੇ ਪੰਜ ਪੰਜ ਪਾਠ ਕਰਦੇ ਆ ਉਹ ਸਜ਼ਾ ਦੇ ਕਰਕੇ ਕਰਦੇ ਆ? ਉਹ ਆਪਣੇ ਮਨ ਦੀ ਸ਼ੁੱਧੀ ਵਾਸਤੇ ਕਰਦੇ ਆ। ਤੇ ਆਹ ਆਕਰੰਸ ਚਾਰ ਤਰੀਕ ਤੋਂ ਬਾਅਦ ਜਿੱਦਾਂ ਅਕਾਲੀ ਲੀਡਰਸ਼ਿਪ ਪ੍ਰੈਸ ਕਾਨਫਰੰਸਾਂ ਕਰ ਕਰਕੇ ਤੇ ਬੋਲ ਰਹੇ ਹੈਗੇ, ਉਹਨਾਂ ਤੋਂ ਉਹਨਾਂ ਦਾ ਅੰਦਰਲਾ ਉਘੜ ਕੇ ਆ ਗਿਆ ਵੀ ਉਹ ਸਿਰਫ ਨਕਾਬ ਪਾਇਆ ਹੋਇਆ ਉਹਨਾਂ ਨੇ ਵੀ ਕਿਸ ਤਰ੍ਹਾਂ ਭੇਖ ਕਰਕੇ ਤੇ ਉਹ ਆਪਣੇ ਆਪ ਨੂੰ ਬੜੇ ਨਿਮਾਣੇ ਸਿੱਖ ਵਜੋਂ ਪੇਸ਼ ਕਰ ਰਹੇ ਆ।
ਹੂੰ
ਇਹ ਅੰਦਰ ਇਹਨਾਂ ਦੇ ਦਰਿੰਦੇ ਹੀ ਬੈਠੇ ਹੋਏ ਆ। ਇਹ ਸਿਰਫ ਇਹਨਾਂ ਨੂੰ ਇੰਨੇ ਸਾਲ ਦੋ ਹਜ਼ਾਰ ਪੰਦਰਾਂ ਤੋਂ ਨੌ ਸਾਲ ਨਹੀਂ ਇਹਨਾਂ ਨੂੰ ਅਹਿਸਾਸ ਹੋਇਆ ਵੀ ਅਸੀਂ ਕੀ ਕਰ ਬੈਠੇ ਹਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਿਆਂ ਨੂੰ ਅਸੀਂ ਕਿ ਜਦੋਂ ਇਹਨਾਂ ਦਾ ਬਿਲਕੁਲ ਗਰਾਊਂਡ ਖੁੱਸ ਗਿਆ ਪੰਜਾਬ ਦੇ ਵਿੱਚ ਸਿਆਸੀ ਤੌਰ ਦੇ ਉੱਤੇ, ਪੰਚਾਇਤੀ ਚੋਣਾਂ 'ਚ ਵੀ ਇਹਨਾਂ ਦੀ ਪੰਜਾਬੀ ਕਹਿ ਲਓ ਕੀਸੀ ਹੋ ਗਈ, ਤਾਂ ਫਿਰ ਇਹਨਾਂ ਨੂੰ ਲੱਗਿਆ ਵੀ ਅਸੀਂ ਇਹੋ ਜਿਹਾ ਪਖੰਡ ਕਰਕੇ ਤੇ ਸ਼ਾਇਦ ਅਸੀਂ ਹੁਣ ਹੁਣ ਤੁਸੀਂ ਦੇਖੋ ਅਕਾਲ ਤਖਤ ਦੇ ਜਥੇਦਾਰਾਂ ਨੇ ਇਹਨਾਂ ਨੂੰ ਕਿਹਾ ਸੀ ਤਿੰਨ ਦਿਨ 'ਚ ਅਸਤੀਫੇ ਪ੍ਰਵਾਨ ਕਰੋ।
ਜੀ।
ਹੁਣ ਨਗਰ ਨਿਗਮ ਦੀਆਂ ਚੋਣਾਂ ਆ ਗਈਆਂ, ਉਹ ਕਹਿੰਦੇ ਉਹਨੇ ਅਸਤੀਫੇ ਦੇ ਦਿੱਤੇ ਤੇ ਇਲੈਕਸ਼ਨ ਕਿਵੇਂ ਲੜਾਂਗੇ? ਉਹਨਾਂ ਨੇ ਚਿੱਠੀ ਲਾਈ, ਉਹਨੇ ਰਘਬੀਰ ਸਿੰਘ ਨੇ ਕਹਿ ਦਿੱਤਾ ਜੀ ਵੀਹ ਦਿਨਾਂ ਬਾਅਦ ਦੇ ਦਿਓ ਵੀ ਤਾਂ ਜੋ ਜਿਹੜੀਆਂ ਨਗਰ ਨਿਗਮ ਦੀਆਂ ਚੋਣਾਂ ਇਹ ਕਵਰ ਹੋ ਜਾਣ ਤੇ ਅਠਾਈ ਤੱਕ ਹੋ ਜਾਏ ਤੇ ਇਲੈਕਸ਼ਨ ਲੜ ਲੈਣ ਇਹ।
ਹੂੰ
ਸੋ ਉਹਨਾਂ ਦੀ ਆਪਸੀ ਮਿਲੀ ਭੁਗਤ ਆ ਵਿੱਚੇ ਜਥੇਦਾਰ ਇਹਨਾਂ ਦੇ ਤਾਂ ਮੁਲਾਜ਼ਮਾਂ ਲਾਏ ਹੋਏ, ਲਾਏ ਕਹਿੰਦੇ ਆ ਗੁਰੂ ਪੰਥ ਖਾਲਸਾ ਦੀ ਪਰੰਪਰਾ ਮੁਤਾਬਕ ਥੋੜ੍ਹਾ ਜਥੇਦਾਰਾਂ ਦੀ ਨਿਯੁਕਤੀ ਹੋਈ ਆ, ਸ਼੍ਰੋਮਣੀ ਕਮੇਟੀ ਨੇ ਲਾਏ ਆ। ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਤਾਂ ਆਮ ਕਹਿੰਦਾ ਕਹਿੰਦਾ ਜਿਹੜੇ ਜਥੇਦਾਰ ਆ ਇਹ ਸ਼੍ਰੋਮਣੀ ਕਮੇਟੀ ਦੀ ਤਾਬਿਆ 'ਚ ਹੀ ਰਹਿਣੇ ਚਾਹੀਦੇ ਆ। ਉਹ ਤਾਂ ਆਪ ਕਹਿੰਦੇ ਸਾਡੇ ਮੁਲਾਜ਼ਮ ਸਾਡੀ ਤਨਖਾਹ ਦੇ ਉੱਤੇ ਚੱਲਦੇ ਹੈਗੇ ਆ।
ਹੂੰ ਜੀ।
ਸੋ ਜੋ ਉੱਥੇ ਗੇਮ ਡਰਾਮਾ ਖੇਡਿਆ ਗਿਆ ਉਹਦਾ ਉਹ ਉਘੜ ਗਿਆ, ਜਿਹੜਾ ਪਾਜ ਸੀਗਾ ਕੂੜ ਠੱਗੀ ਗੁੱਝੀ ਨਾ ਰਹੇ ਮਲੰਮਾ ਉਘੜ ਜਾਂਦਾ ਗੁਰਬਾਣੀ ਕਹਿੰਦੀ। ਸੋ ਉਹਨਾਂ ਦਾ ਉਹ ਸਾਰਾ ਪਾਜ ਉਘੜ ਚੁੱਕਿਆ ਹੈਗਾ ਤੇ ਇਹ ਹੁਣ ਸਾਰਾ ਪਖੰਡ ਨੰਗਾ ਹੋ ਗਿਆ।
ਹੂੰ
ਹੁਣ ਤੁਸੀਂ ਇੱਕ ਪਹਿਰੇਦਾਰ ਤੇ ਬੈਠਾ ਪੰਜ ਸੌ ਬੰਦਾ ਉਹਦੀ ਉਹਦੀ ਪਹਿਰੇਦਾਰੀ ਕਰਦਾ ਹੈਗਾ, ਵੀ ਉਹ ਕਾਹਦੀ ਸੇਵਾ ਦੇ ਉੱਤੇ ਲੱਗਾ ਹੋਇਆ?
ਹੂੰ
ਉਹਨੂੰ ਤਾਂ ਪ੍ਰਮੋਟ ਕੀਤਾ ਜਾ ਰਿਹਾ ਵੀ ਸ਼ਹੀਦੀ ਦਿਨਾਂ 'ਚ ਲੋਕ ਗੁਰੂ ਘਰਾਂ ਜਾਂਦੇ ਆ ਦੇਖਣ ਵੀ ਬਾਦਲ ਬੜਾ ਨਿਮਾਣਾ ਜਿਹੜਾ ਸਿੱਖ ਬਣ ਕੇ ਆ। ਤੇ ਸਾਰਾ ਕੁਝ ਹੁਣ ਮਜੀਠੀਆ ਆਪ ਸਮਗਲਰ, ਕ੍ਰਿਮੀਨਲ ਕੇਸ ਸੀ ਉਹਦੇ ਉੱਤੇ ਚੱਲਦੇ, ਸੁਪਰੀਮ ਕੋਰਟ ਤੋਂ ਤੂੰ ਬੇਲ ਲੈ ਕੇ ਆਇਆ ਪੰਜਾਬ ਦੇ ਨੌਜਵਾਨਾਂ ਨੂੰ, ਤੇ ਸਿੱਦਕੀ ਸਿੱਖ ਜਿਹੜਾ ਸਕਾਲਰ ਬੰਦਾ, ਤੇਰਾਂ ਕਿਤਾਬਾਂ ਲਿਖੀਆਂ, ਤੇਰੇ ਵਰਗੇ ਨੇ ਤਾਂ ਇੱਕ ਪੇਜ ਵੀ ਨਹੀਂ ਲਿਖਿਆ ਹੋਣਾ ਇਤਿਹਾਸ ਦਾ, ਤੇ ਤੂੰ ਉਹਨੂੰ ਕਹਿਣ ਡਿਆ ਕ੍ਰਿਮੀਨਲ, ਟੈਰਰਿਸਟ, ਖੂੰਖਾਰ ਅੱਤਵਾਦੀ। ਖੂੰਖਾਰ ਤਾਂ ਤੂੰ ਆ, ਪੰਜਾਬ ਦੇ ਹਜ਼ਾਰਾਂ ਨੌਜਵਾਨਾਂ ਨੂੰ ਤੁਸੀਂ ਨਸ਼ਿਆਂ ਦੇ ਉਹਦੇ ਵਿੱਚ ਦਰਿਆ ਦੇ ਵਿੱਚ ਰੋੜਤਾ, ਤੇ ਆਪ ਕਮੀ ਅੰਗਰੇਜ਼ਾਂ ਦੀ ਟੌਟੀ ਕਰਦੇ ਰਹੇ ਪਹਿਲਾਂ, ਹੁਣ ਤੁਸੀਂ ਦਿੱਲੀ ਦੀ ਟੌਟੀ ਕਰਦੇ ਹੋ। ਸੋ ਇਹਨਾਂ ਨੂੰ ਸੋਚ ਸਮਝ ਕੇ ਬੋਲਣਾ ਚਾਹੀਦਾ, ਬਹੁਤ ਕੁਛ ਆ ਬੋਲਣ ਵਾਸਤੇ।
ਹੂੰ
ਹਾਂ, ਕੇਸ ਦਰਜ ਹੋ ਗਿਆ, ਕੇਸ ਚੱਲਣਾ ਚਾਹੀਦਾ। ਜੇ ਤੁਸੀਂ ਆਪਣੇ ਕਤਲਾਂ ਦੇ ਕੇਸ ਅਕਾਲ ਤਖਤ ਤੋਂ ਪੰਜ ਦਿਨ ਭਾਂਡੇ ਮਾਂਜ ਕੇ ਨਿਬੇੜ ਲਏ, ਤੇ ਨਰਾਇਣ ਸਿੰਘ ਦਾ ਵੀ ਕੇਸ ਇਦਾਂ ਹੀ ਨਿਬੇੜ ਲਓ, ਤੇ ਜਾਂ ਆਪਣੇ ਕੇਸ ਵੀ ਤੁਸੀਂ ਅਦਾਲਤਾਂ। ਜਿਹੜੀ ਤੁਸੀਂ ਦੂਜੀ ਗੱਲ ਕੀਤੀ ਆ, ਜਿਹੜੀ ਉਹਨਾਂ ਨੇ ਕਨਫੈਸ ਕੀਤੀ ਆ, ਸੋ ਬਿਲਕੁਲ extra judicial confession Sukhbir Badal ਨੇ ਕੀਤਾ।
ਹੂੰ ਹੂੰ
ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਜਿਹੜਾ ਹੁੰਦਾ, ਉਹ ਕ੍ਰਿਮੀਨਲ ਜਿਹੜਾ ਲਾਅ ਹੈਗਾ ਉਹਦੇ ਵਿੱਚ ਉਹਦੀ ਵੈਲਿਊ ਹੈਗੀ ਆ, ਉਸ ਬੇਸ ਦੇ ਉੱਤੇ ਕਨਵਿਕਸ਼ਨ ਹੋ ਸਕਦੀ। ਉਹ ਇਹ ਹੁੰਦਾ ਵੀ ਕੋਈ ਗੁਨਾਹਗਾਰ ਕਿਸੇ ਮੋਹਤਬਾਰ ਬੰਦੇ ਦੇ ਅੱਗੇ, ਇੰਡੀਪੈਂਡੈਂਟ ਵਿਟਨੈਸ ਦੇ ਅੱਗੇ ਆਪਣਾ ਗੁਨਾਹ ਕਬੂਲੇ, ਤੇ ਉਹ ਜਿਹੜਾ ਇੰਡੀਪੈਂਡੈਂਟ ਵਿਟਨੈਸ ਜੇ ਅਦਾਲਤ ਦੇ ਵਿੱਚ ਆ ਕੇ ਕਹੇ ਵੀ ਹਾਂ ਇਹ ਬੰਦੇ ਨੇ ਅੱਗੇ ਗੁਨਾਹ ਕਬੂਲਿਆ ਹੈਗਾ, ਤਾਂ ਉਹਦੇ ਬੇਸ ਦੇ ਉੱਤੇ ਉਹਨੂੰ ਸਜ਼ਾ ਹੋ ਸਕਦੀ ਆ।
ਹੂੰ
ਬਹੁਤ ਸਾਰੇ ਕੇਸ, ਮੈਂ ਉਦਾਹਰਨ ਦਿੰਦਾ, ਜੱਗੀ ਜੌਹਲ ਨੂੰ ਸੱਤ ਸਾਲ ਹੋ ਗਏ ਜੇਲ੍ਹ 'ਚ, ਉਹਦੇ ਤੇ ਚਾਰਜ ਹੀ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਦੇ ਗਵਾਹਾਂ ਦੇ ਬੇਸ ਤੇ ਹੋਇਆ ਹੋਇਆ ਵੀ ਉਹਦੇ ਤੇ ਉਹਨੇ ਕਿਸੇ ਕੋਲ ਮੰਨਿਆ ਵੀ ਅਸੀਂ ਇੱਦਾਂ ਇੱਦਾਂ ਕਰ ਰਹੇ ਹਾਂ, ਉਹ ਗਵਾਹ ਨਹੀਂ ਅਜੇ ਤੱਕ ਹੋਏ, ਅਦਾਲਤ 'ਚ ਆਏ ਨਹੀਂ, ਤੇ ਉਹ ਪ੍ਰੋਟੈਕਟਡ ਵਿਟਨੈਸ, ਸਾਨੂੰ ਉਹਨਾਂ ਦੇ ਨਾਂ ਪਤਾ ਵੀ ਨਹੀਂ ਦੱਸੇ ਗਏ।
ਹੂੰ ਹੂੰ
ਸੋ ਇਸ ਬੇਸ ਦੇ ਉੱਤੇ ਚਾਰਜ ਫਰੇਮ ਹੋ ਸਕਦਾ, ਕਨਵਿਕਸ਼ਨ ਵੀ ਹੋ ਸਕਦੀ ਆ ਜੇ ਉਹ ਗਵਾਹ ਖੜੇ। ਹੁਣ ਜਥੇਦਾਰ ਤਾਂ ਕਹਿ ਨਹੀਂ ਸਕਦੇ ਵੀ ਅਸੀਂ ਕਿਸੇ ਦਬਾਅ 'ਚ ਲਿਆ ਕੇ ਇਹਦੇ ਕੋਲੋਂ ਇਹ ਕਨਫੈਸ਼ਨ ਕਰਾਇਆ, ਉਹ ਵੀ ਨਹੀਂ ਕਹਿ ਸਕਦਾ ਵੀ ਮੈਂ ਕਿਸੇ ਦਬਾਅ 'ਚ ਕੀਤਾ।
ਹੂੰ
ਸੋ ਇਹਦੇ ਸੰਬੰਧ ਦੇ ਵਿੱਚ ਜਿੱਥੇ
ਸੋ ਯਾਨੀ ਕਿ ਜੇ ਤਖਤ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ, ਜੇ ਉਹ ਆ ਕੇ ਗਵਾਹੀਆਂ ਦੇ ਦਿੰਦੇ ਹੈਗੇ ਨੇ ਤਾਂ ਫਿਰ
ਨਹੀਂ, ਇਹਨਾਂ ਨੂੰ ਦੇਖੋ, ਇਹ ਤਾਂ ਪ੍ਰੋਸੀਕਿਊਸ਼ਨ ਏਜੰਸੀ ਵੀ, ਕਿਉਂਕਿ ਵੀਡੀਓ ਪਬਲਿਕ ਦੇ ਵਿੱਚ ਪਈ ਹੈਗੀ ਆ, ਉਹ ਵੀਡੀਓ ਨੂੰ ਪ੍ਰੋਸੀਕਿਊਸ਼ਨ ਏਜੰਸੀ ਤਤਿਮਾ ਚਲਾਨ ਦੇ ਕੇ ਤੇ ਉਹ ਵੀਡੀਓ ਬਣਾਉਣ ਵਾਲੇ ਦੇ ਸੰਬੰਧ 'ਚ ਤੇ ਜਥੇਦਾਰ ਜਿਹੜੇ ਆ ਜਿਨ੍ਹਾਂ ਦੇ ਅੱਗੇ ਕਨਫੈਸ ਕੀਤਾ ਉਹਨੂੰ ਐਜ ਏ ਵਿਟਨੈਸ ਰੱਖ ਕੇ ਤੇ Sukhbir badal ਦੇ ਖਿਲਾਫ ਐਕਸਟਰਾ ਜੁਡੀਸ਼ੀਅਲ ਕਨਫੈਸ਼ਨ ਦੇ ਬੇਸ ਦੇ ਉੱਤੇ ਉਹਨੂੰ ਪ੍ਰੋਸੀਕਿਊਟ ਕੀਤਾ ਜਾ ਸਕਦਾ ਬਹਿਬਲ ਕਲਾਂ ਗੋਲੀਕਾਂਡ ਦੇ ਵਿੱਚ ਵੀ। ਤੇ ਉਹ ਜਥੇਦਾਰਾਂ ਦੇ ਅੱਗੇ ਆ ਕੇ ਉਹ ਉਹਨਾਂ ਦੇ ਉੱਤੇ ਆ ਵੀ ਉਹ ਕੋਰਟ ਦੇ ਵਿੱਚ ਬਿਆਨ ਦੇਣ ਆਉਂਦੇ ਆ ਨਹੀਂ ਆਉਂਦੇ, ਉਹ ਕੀ ਕਹਿੰਦੇ ਆ, ਉਹ ਮੁੱਕਰ ਜਾਂਦੇ ਆ ਗਵਾਹੀ ਤੋਂ ਵੀ ਸੁਖਬੀਰ ਨੇ ਸਾਡੇ ਅੱਗੇ ਕਨਫੈਸ ਕੀਤਾ ਨਹੀਂ ਕੀਤਾ, ਇਹ ਬਿਨਾਂ ਕਿਸੇ ਦਬਾਅ ਤੋਂ ਕੀਤਾ, ਕਿਵੇਂ ਕੀਤਾ, ਉਹਨਾਂ ਦੇ ਉੱਤੇ ਆ।
ਹੂੰ
ਪਰ ਪ੍ਰੋਸੀਕਿਊਟ ਉਸ ਕਨਫੈਸ਼ਨ ਦੇ ਬੇਸ ਦੇ ਉੱਤੇ, ਕਿਉਂਕਿ ਜੇ ਤਾਂ ਸ਼ਖਸੀ ਰਹਿਣੀ ਦੀ ਕਨਫੈਸ਼ਨ ਹੁੰਦੀ, ਕਿਉਂਕਿ ਇਹ ਤਾਂ ਕਤਲਾਂ ਦੇ ਕੇਸਾਂ ਦੀ ਕਨਫੈਸ਼ਨ ਆ, ਕਤਲਾਂ ਦੇ ਕੇਸਾਂ ਨੂੰ ਤਾਂ ਲਾਅ ਆਫ the land ਦੇ ਵਿੱਚ ਹੋਊਗਾ ਨਾ ਉਹ। ਜੇ ਅਕਾਲ ਤਖਤ ਦੇ ਕਤਲਾਂ ਦੇ ਕੇਸਾਂ ਦੇ ਫੈਸਲੇ ਕਰਨੇ ਆ ਤੇ ਫਿਰ ਬਾਕੀ ਕੇਸ ਵੀ ਉੱਥੇ ਹੀ ਲੈ ਜਾਓ, ਲੋਕਾਂ ਨੂੰ ਪੰਜ ਪੰਜ ਦਿਨ ਭਾਂਡੇ ਮਜਾ ਕੇ ਵਿਹਲੇ ਕਰੀ ਜਾਓ, ਫਿਰ ਤਾਂ ਇੱਥੇ ਉਹ ਪੈਦਾ ਹੋ ਜੂਗੀ ਨਾ ਅਰਾਜਕਤਾ ਵੀ ਲੋਕੀ ਕਤਲ ਕਰਕੇ ਅਕਾਲ ਤਖਤ ਤੇ ਚੱਲ ਜਾ ਕਰਨਗੇ ਜੀ, ਕਤਲ ਹੋ ਗਿਆ ਜੀ ਸਾਨੂੰ ਸੇਵਾ ਲਾ ਦਿਓ, ਕਹਿਣਗੇ ਜੀ ਪੰਜ ਦਿਨ ਪਾਠ ਕਰ ਲਾ, ਦੋ ਦਿਨ ਭਾਂਡੇ ਮਾਂਜ ਲਾ। ਫਿਰ ਇਸ ਤਰ੍ਹਾਂ ਕਿੱਦਾਂ ਚੱਲੂਗਾ? ਕਤਲਾਂ ਦੇ ਕੇਸਾਂ ਦੀ ਉੱਥੇ ਨਹੀਂ ਗੱਲ ਬਣਦੀ। ਉਹ ਉਹ ਉੱਥੇ ਸ਼ਖਸੀ ਰਹਿਣੀ ਦੀ ਜਿਹੜੀ ਆ, ਜੇ ਉਹਨਾਂ ਕੋਲ ਕੋਈ ਭੁੱਲ ਹੋਈ ਆ ਵਿਚਰਦਿਆਂ ਹੋਇਆ ਆਪਣੇ ਜੀਵਨ ਦੇ ਵਿੱਚ, ਉਹਦੀ ਤਨਖਾਹ ਲਵਾਉਣ, ਉਹ ਉਹਦੇ ਭਾਂਡੇ ਭੂੰਡੇ ਮਾਂਜਣ। ਆਮ ਦੁਨੀਆ ਉੱਥੇ ਸੇਵਾ ਕਰਦੀ ਜਾ ਕੇ ਆਪਣੇ ਮਨ ਨੂੰ ਸ਼ੁੱਧ ਕਰਨ ਲਈ।
ਹੂੰ
ਇਹ ਤਾਂ ਮੀਡੀਆ ਪੀ ਆਰ ਕਰ ਰਿਹਾ, ਉਹਨਾਂ ਨੂੰ ਪ੍ਰਮੋਟ ਕਰ ਰਿਹਾ ਵੀ ਦੇਖੋ ਜੀ ਭਾਂਡੇ ਮਾਂਜੇ, ਥਾਲੀ ਚੱਕ ਕੇ ਸੁਖਬੀਰ ਦੇ ਭੂੰਦੜ ਨੂੰ ਫੜਾਈ, ਭੂੰਦੜ ਨੇ ਧਾਮੀ ਨੂੰ ਫੜਾਤੀ, ਧਾਮੀ ਨੇ ਢੀਂਡਸੇ ਨੂੰ ਫੜਾਤੀ। ਇੰਨੀ ਦੁਨੀਆ ਸੇਵਾ ਕਰਦੀ, ਉੱਥੇ ਕੋਈ ਲੋਕੀ ਜਾ ਕੇ ਫੋਟੋ ਵੀਡੀਓ ਬਣਾਉਂਦੇ ਆ। ਸੋ ਇਹ ਸਾਰਾ ਇੱਕ ਡਰਾਮਾ ਆ ਜਿਹੜੀ ਖੁੱਸੀ ਹੋਈ ਜਿਹੜੀ ਗਰਾਊਂਡ ਆ ਉਹਨੂੰ ਕਵਰ ਕਰਨ ਦੀ। ਪਰ ਗੁਰੂ ਮਹਾਰਾਜ ਜੀ ਦੇ ਨਾਲ ਮੱਥਾ ਲਾਇਆ ਇਹਨਾਂ ਨੇ, ਬੇਅਦਬੀ ਦੇ ਦੋਸ਼ੀ ਵੀ ਆ ਤੇ ਦੋਸ਼ੀਆਂ ਦੀ ਪੁਸ਼ਤ ਪਨਾਹੀ ਵੀ ਕੀਤੀ ਆ।
ਜੀ
ਸੋ ਇਹਨਾਂ ਨੂੰ ਮਾਫੀ ਨਹੀਂ ਮਿਲਣੀ ਚਾਹੀਦੀ। ਬਹੁਤ ਗਲਤ ਡਰਾਮਾ ਹੋਇਆ ਤੇ ਇਹ ਸਾਰੇ ਕਾਸੇ ਦੇ ਵਿੱਚੋਂ ਇਹਨਾਂ ਨੂੰ ਲਾਭ ਨਹੀਂ ਹੋਣਾ। ਜਿੰਨਾ ਇਹ ਆਪਣੇ ਮਨ ਨੂੰ ਗੰਧਲਾ ਕਰਕੇ ਤੇ ਨਕਾਬ ਪਾ ਕੇ ਆਉਣਗੇ, ਓਨਾ ਹੀ ਇਹਨਾਂ ਦੇ ਨਕਾਬ ਉਘੜਨਗੇ ਤੇ ਇਹ ਹੋਰ ਥੱਲੇ ਧੱਸਦੇ ਜਾਣਗੇ।
ਜੀ ਬਿਲਕੁਲ। ਸੋ ਪਰਿਵਾਰ ਬਾਰੇ ਦੱਸੋ, ਜ਼ਾਹਿਰ ਜੀ ਗੱਲ ਆ, ਐਜ਼ ਅ ਵਕੀਲ ਤੁਸੀਂ ਉਹਨਾਂ ਨੂੰ ਵੀ ਮਿਲੇ ਆ, ਪਰਿਵਾਰ ਦੇ ਉੱਤੇ ਕਿਸੇ ਤਰ੍ਹਾਂ ਦਾ ਕੋਈ ਦਬਾਅ ਜਾਂ ਉਹ ਤਾਂ ਨਹੀਂ ਹੈ ਕਿ ਪਰਿਵਾਰ ਜਿਹੜਾ ਹੈ ਉਹ ਠੀਕ ਠਾਕ ਹੈ? ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੀ ਪਤਨੀ ਦੇ ਬਿਆਨ ਆਏ ਸੀਗੇ ਮੀਡੀਆ ਦੇ ਵਿੱਚ ਵੀ ਸਾਨੂੰ ਇਸ ਬਾਰੇ ਕੁਝ ਪਤਾ ਨਹੀਂ ਸੀਗਾ ਵੀ ਉਹ ਆਪਣੇ ਧਿਆਨ ਘਰ ਦੇ ਵਿੱਚ ਆਪਣੇ ਕੰਮਕਾਰ ਕਰ ਰਹੇ ਸੀ, ਉਹਨਾਂ ਨੂੰ ਆਹੀ ਕਿਹਾ ਸੀ ਕਿ ਮੈਂ ਕਿਤੇ ਧਾਰਮਿਕ ਸਮਾਗਮ ਤੇ ਜਾਣਾ ਹੈਗਾ। ਸੋ ਕੀ ਸਭ ਉੱਥੇ ਕੋਈ ਕਿਸੇ ਤਰ੍ਹਾਂ ਦਾ ਕੋਈ ਤਸ਼ੱਦਦ ਜਾਂ ਘਰ ਦੀ ਤਲਾਸ਼ੀ ਇਹੋ ਜਿਹਾ ਕੁਝ ਹੋਇਆ ਹੈਗਾ?
ਨਹੀਂ, ਚਾਰ ਤਰੀਕ ਨੂੰ ਉਹ ਜਦੋਂ ਉੱਥੇ ਅਕਰੈਂਸ ਤੋਂ ਬਾਅਦ ਭਾਈ ਨਰਾਇਣ ਸਿੰਘ ਨੂੰ ਐਪਰੀਹੈਂਡ ਕਰ ਲਿਆ ਤੇ ਉਹਨਾਂ ਦੇ ਘਰੇ ਰੇਡ ਮਾਰੀ ਸੀ ਉਹਨਾਂ ਦੇ ਘਰੇ, ਤੇ ਉੱਥੋਂ ਉਹਨਾਂ ਦੇ ਘਰ ਦੀ ਤਲਾਸ਼ੀ ਵੀ ਲਈ ਗਈ ਬਿਨਾਂ ਸਰਚ ਵਾਰੰਟ ਦੇ। ਉਹਨਾਂ ਦੀ ਧਰਮ ਸੁਪਤਨੀ ਉਹ ਘਰੇ ਹੀ ਸੀ। ਇੱਕ ਬੇਟਾ ਉਹਨਾਂ ਦਾ ਐਡਵੋਕੇਟ ਹੀ ਉਸ ਦਿਨ ਮੋਹਾਲੀ ਸੀਗਾ।
ਹੂੰ
ਇੱਥੇ ਸੀ ਬੀ ਆਈ ਕੇਸਿਸ ਦੇ ਵਿੱਚ ਉਹ ਕੰਪਲੇਨੈਂਟ ਪੱਖ ਤੋਂ ਪੈਰਵਾਈ ਕਰਦੇ ਆ, ਲੀਗਲ ਟੀਮ ਆ ਸਾਰੀ।
ਅੱਛਾ।
ਤੇ ਉਹਨਾਂ ਦਾ ਦੂਸਰਾ ਬੇਟਾ ਵੀ ਬਾਹਰ ਸੀ ਕਿਤੇ ਤੇ ਉਹ ਵੀ ਐਡਵੋਕੇਟ ਆ। ਤੇ ਸੋ ਉਹਨਾਂ ਦੇ ਘਰੋਂ ਉਹਨਾਂ ਦੇ ਲੈਪਟਾਪ, ਘਰ ਦੇ ਮੋਬਾਈਲ, ਜੋ ਵੀ ਪੈਨ ਡਰਾਈਵ, ਜੋ ਵੀ ਡਿਜੀਟਲ ਸਮਾਨ ਸੀ ਉਹ ਸਾਰਾ ਲੈ ਗਏ। ਉਹਨਾਂ ਦੀਆਂ ਕਿਤਾਬਾਂ ਜਾਂ ਕੋਈ ਹੱਥ ਲਿਖਤਾਂ ਸੀਗੀਆਂ ਉਹ ਲੈ ਗਏ ਹੋਏ ਆ।
ਹੂੰ
ਤੇ ਉਹ ਅਜੇ ਤੱਕ ਤਾਂ ਪੁਲਿਸ ਨੇ ਕੋਈ ਨਹੀਂ ਦੱਸਿਆ। ਉਹਦੀ ਐਪਲੀਕੇਸ਼ਨ ਸੈਪਰੇਟ ਲਾਤੀ ਸੀਗੀ ਵੀ ਇਹ ਸਮਾਨ ਲੈ ਗਏ ਹੋਏ ਆ, ਉਹਦੇ 'ਤੇ ਜੇ ਉਹਨਾਂ ਨੇ ਪ੍ਰੋਸੀਕਿਊਸ਼ਨ ਨੇ ਕੋਈ ਜਵਾਬ ਨਹੀਂ ਦਿੱਤਾ। ਸੋ ਉਹਨਾਂ ਤੋਂ ਪੁੱਛਗਿੱਛ ਕਰਕੇ ਤੇ ਉਹਨਾਂ ਦੇ ਦੋਨੇ ਵਕੀਲ ਸੁਪੁੱਤਰਾਂ ਨੂੰ ਵੀ ਸੱਦਿਆ ਗਿਆ ਸੀਗਾ। ਨੈਕਸਟ ਡੇ ਉਹ ਗਏ ਸੀਗੇ, ਸ਼ਾਮ ਤੱਕ ਉਹਨਾਂ ਨੂੰ ਬਿਠਾਈ ਰੱਖਿਆ ਤੇ ਉਹਨਾਂ ਕੋਲ ਕੇਸ ਨਾਲ ਸੰਬੰਧਿਤ ਤਾਂ ਨਹੀਂ ਕੁਝ ਪੁੱਛਿਆ। ਉਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਉਹਨਾਂ ਦੀ ਫੈਮਿਲੀ ਬੈਕਗਰਾਉਂਡ ਸਾਰੇ ਕਿੱਥੋਂ ਪੜ੍ਹੇ, ਜਿਵੇਂ ਪੁਲਿਸ ਦੀ ਇਨਵੈਸਟੀਗੇਸ਼ਨ ਹੁੰਦੀ ਆ ਵੀ ਕਿੱਥੋਂ ਪੜ੍ਹੇ, ਕਿੰਨੇ ਤਰੀ ਕਿਹੜੀ ਕਲਾਸ ਕਿੱਥੇ, ਕਿਹੜਾ ਮਾਮਾ ਚਾਚਾ ਤਾਇਆ, ਉਹ ਸਾਰਾ ਉਹਨਾਂ ਕੋਲ ਲਿਖਾਉਂਦੇ ਰਹੇ।
ਹੂੰ
ਫਿਰ ਨੈਕਸਟ ਡੇ ਜਿੱਦਣ ਪੇਸ਼ ਕੀਤਾ ਸੀ ਅੱਠ ਨੂੰ, ਉੱਦਣ ਵੀ ਉਹਨਾਂ ਨੂੰ ਸੱਦਿਆ ਸੀ, ਪਰ ਉੱਦਣ ਕਹਿੰਦੇ ਸੀ ਕਮਿਸ਼ਨਰ ਪੁਲਿਸ ਨੇ ਸੱਦਿਆ, ਪਰ ਉਹ ਮਿਲ ਨਹੀਂ ਸਕੇ। ਤੇ ਹੁਣ ਗਾਂਹ ਦਾ ਪਤਾ ਨਹੀਂ, ਅਜੇ ਤਾਂ ਨਹੀਂ ਮੁੜ ਕੇ ਕੋਈ ਪਰਵਾਨਾ ਆਇਆ ਨਹੀਂ। ਤੇ ਹੁਣ ਗਿਆਰਾਂ ਤਰੀਕ ਨੂੰ ਉਹਨਾਂ ਨੂੰ ਪੇਸ਼ ਕਰਨਾ।
ਹੂੰ
ਫੈਮਿਲੀ ਆਪਣੇ ਘਰੇ ਆ ਹੁਣ। ਪਹਿਲੇ ਦਿਨ ਉਹਨਾਂ ਨੂੰ ਉਸ ਤਰ੍ਹਾਂ ਹਰਾਸਮੈਂਟ ਹੋਈ ਸੀ, ਪਰ ਹੁਣ ਕੋਈ ਇਸ ਤਰ੍ਹਾਂ ਦੀ ਨਹੀਂ ਗੱਲ ਹੈ ਨਹੀਂ ਕੋਈ ਵੀ।
ਜੀ ਜੀ, ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਸਮਾਂ ਦੇਣ ਦੇ ਲਈ।
ਧੰਨਵਾਦ ਜੀ, ਕੋਈ ਗੱਲ।
ਜੀ। ਸੋ ਇਹ ਸਨ ਸਾਡੇ ਨਾਲ ਐਡਵੋਕੇਟ ਜਸਪਾਲ ਸਿੰਘ ਮੁੰਜਪੁਰ ਔਰ ਭਾਈ ਨਰਾਇਣ ਸਿੰਘ ਚੋੜਾ, ਜੋ ਕਿ ਪੁਲਿਸ ਦੀ ਹਿਰਾਸਤ ਦੇ ਵਿੱਚ ਨੇ, ਰਿਮਾਂਡ ਦੇ ਉੱਤੇ ਹੈਗੇ ਨੇ ਤਿੰਨ ਦਿਨ ਦੇ ਲਈ, ਔਰ ਜਿਸ ਤਰ੍ਹਾਂ ਦੇ ਨਾਲ ਗੋਲੀ ਚਲਾਉਣ ਦੇ ਦੋਸ਼ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਹੋਈ ਹੈਗੀ ਹੈ, ਕੇਸ ਜਿਹੜਾ ਹੈਗਾ ਮਾਣਯੋਗ ਅਦਾਲਤ ਦੇ ਵਿੱਚ ਅੱਗੇ ਜਾ ਕੇ ਲੱਗੇਗਾ। ਫਿਲਹਾਲ ਪੁਲਿਸ ਇਨਕੁਆਇਰੀ ਕਰ ਰਹੀ ਹੈਗੀ ਹੈ ਔਰ ਇਹ ਸਾਰੇ ਦੇ ਦੌਰਾਨ ਜਿਹੜਾ ਮੀਡੀਆ ਟਰਾਇਲ ਸੀਗਾ ਉਹ ਬਹੁਤ ਦਿਲਚਸਪ ਰਿਹਾ ਹੈਗਾ। ਉਹਨਾਂ ਦੀ ਗ੍ਰਿਫਤਾਰੀ ਤੋਂ ਲੈ ਕੇ ਹੁਣ ਤੱਕ ਦਾ ਜਿਸ ਤਰ੍ਹਾਂ ਦੇ ਨਾਲ ਉਹਨਾਂ ਦੇ ਬਾਰੇ ਵੱਖਰੇ ਵੱਖਰੇ ਤੱਥਾਂ ਤੋਂ ਗੱਲ ਕੀਤੀ ਗਈ ਹੈ ਕਿ ਪਹਿਲਾਂ ਵੀ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਰਹੀ ਹੈਗੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਪਹਿਲਾਂ ਵੀ ਗ੍ਰਿਫਤਾਰ ਹੋਏ ਆ ਔਰ ਸਜ਼ਾ ਕੱਟੀ ਹੈਗੀ ਹੈ, ਪਰ ਜਿਸ ਤਰ੍ਹਾਂ ਦੇ ਨਾਲ ਹੁਣ ਇਹਨਾਂ ਨੇ ਦੱਸਿਆ ਵੀ ਐਂ ਕੁਛ ਨਹੀਂ ਹੁੰਦਾ ਹੈਗਾ ਕਿ ਜੇਕਰ ਕੋਈ ਬੰਦਾ ਆਪਦੇ ਕੇਸਿਸ ਦੇ ਵਿੱਚੋਂ ਬਰੀ ਹੈਗਾ ਤਾਂ ਆਪਾਂ ਉਹਨੂੰ ਬਾਰ-ਬਾਰ ਅਪਰਾਧੀ ਜਾਂ ਉਹਨੂੰ ਖੁੰਖਾਰ ਅਪਰਾਧੀ ਜਿਹੜਾ ਹੈਗਾ ਉਹ ਉਚਾਰਨ ਨਹੀਂ ਕਰ ਸਕਦੇ ਹੈਗੇ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਪੰਜਾਬੋ ਦੇ ਉੱਤੇ ਹਰ ਪੱਖ ਦੇ ਮੁੱਦੇ ਦੇ ਉੱਤੇ ਗੱਲ ਕਰਦੇ ਰਹੀਏ। ਇਹ ਸਿਲਸਿਲਾ ਸਦਾ ਜਾਰੀ ਰਹੇਗਾ। ਫਿਲਹਾਲ ਮੈਨੂੰ ਦਿਓ ਆਗਿਆ, ਧੰਨਵਾਦ।